ਬੇਸ਼ੱਕ ਕਾਂਗਰਸੀ ਮਾੜੇ ਹੋਣਗੇ, congress ਨੇ ਚੰਗੇ ਕੰਮ ਹੋ ਸਕਦਾ ਨਾ ਕੀਤੇ ਹੋਣ, ਅਕਾਲੀਆਂ ਨੇ ਵੀ ਨਾ ਕੀਤੇ ਹੋਣ, ਚਾਹੇ ਉਹ ਬਰਗਾੜੀ ਕਾਂਡ ਆ ਜਾਂ ਹੋ ਸਕਦਾ ਕੋਈ ਹੋਰ ਜਿਹੜੇ ਇਹਨਾਂ ਨੇ ਕੋਈ ਕੰਮ ਬੇਅਦਬੀ ਦੇ ਕੀਤੇ ਆ, ਪਰ ਮੈਨੂੰ ਇੰਨਾ ਕੁ ਤਾਂ ਇਹ ਹੈਗਾ ਵੀ ਇਹ ਘੱਟੋ ਘੱਟ ਇਹ ਝਾੜੂ ਵਾਲਿਆਂ ਨਾਲੋਂ ਚੰਗੇ।
ਹੂੰ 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 ਹੂੰ
ਅੱਜ ਕੱਲ੍ਹ ਤਾਂ ਅਜਿਹਾ ਸਮਾਂ ਆ ਗਿਆ ਕਿ ਲੋਕ ਸੂਟ ਬਦਲਣ ਤੋਂ ਪਹਿਲਾਂ ਜਿਹੜਾ ਹੈਗਾ ਅੱਜ ਕੱਲ੍ਹ ਪਾਰਟੀਆਂ ਬਦਲ ਲੈਂਦੇ ਆ, ਇਹ ਰਿਵਾਜ ਚੱਲ ਪਿਆ ਅੱਜ ਕੱਲ੍ਹ।
ਹੂੰ ਜੀ। Kala Dhillon ਤਾਂ ਹੁਣੀ ਥੋੜਾ ਜਿਹਾ ਹੰਕਾਰ ਦੇ ਵਿੱਚ ਆ ਗਿਆ ਕਿ ਮੇਰੀ ਜਿੱਤ ਤਾਂ ਪੱਕੀ ਆ, ਕਿਸੇ ਨੂੰ ਮਿਲਣ ਦੇ ਲਈ ਸਮਾਂ ਵੀ ਨਹੀਂ ਦਿੰਦਾ। ਜੇ ਕੱਲ ਨੂੰ ਐਮਐਲਏ ਬਣ ਜਾਂਦਾ ਫਿਰ ਲੋਕਾਂ ਨੂੰ ਕਿੱਥੇ ਮਿਲੂ?
ਪਾਰਟੀ
ਸਹਿਜ congress ਦਾ ਇੱਕ ਸਟਾਰ ਪ੍ਰਚਾਰਕ ਨਵਜੋਤ ਸਿੰਘ ਸਿੱਧੂ ਸਿਆਸਤ ਦਾ ਇੱਕ ਵੱਡਾ ਨਾਮ ਨੇ।
ਬਹੁਤ ਵੱਡਾ
ਨਵਜੋਤ ਸਿੰਘ ਸਿੱਧੂ ਅੱਜ ਪਾਰਟੀ ਤੋਂ ਪਾਸਾ ਕਰੀ ਬੈਠੇ ਨੇ।
ਬਰਨਾਲਾ ਏਰੀਆ ਪੰਜਾਬ 'ਚ ਇਕੱਲਾ ਅਜਿਹਾ ਏਰੀਆ ਬਰਨਾਲਾ ਸੰਗਰੂਰ, ਜਿਹੜੀ ਉਹ ਇੱਕ ਬੈਲਟ ਹੈ, ਅਜਿਹੀ ਬੈਲਟ ਆ, ਇਹਨਾਂ ਲੋਕਾਂ ਨੂੰ ਹਜੇ ਤੱਕ ਬੰਦਾ ਸਮਝ ਹੀ ਨਹੀਂ ਸਕਿਆ।
ਹੂੰ
ਇਹ ਬੰਦੇ ਆ ਕ੍ਰਾਂਤੀਕਾਰੀ, ਇਹ ਬੰਦਿਆਂ ਨੇ ਇੱਥੇ ਆਮ ਆਦਮੀ ਪਾਰਟੀ ਨੂੰ ਲਿਆਂਦਾ, ਇਹਨਾਂ ਬੰਦਿਆਂ ਨੇ ਭਗਵੰਤ ਸਿੰਘ ਮਾਨ ਨੂੰ ਇੱਥੋਂ ਐਮਪੀ ਜਿਤਾਇਆ, ਇਹਨਾਂ ਬੰਦਿਆਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਤੇ ਸਿਮਰਨਜੀਤ ਸਿੰਘ ਮਾਨ ਨੂੰ ਹੀ ਹਰਾਇਆ।
ਹੂੰ ਹੂੰ ਹੂੰ
2017 ਦੇ ਵਿੱਚ captain amarinder singh ਦੀ ਸਰਕਾਰ ਆਈ ਸੀ ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਮੈਂ ਇੱਕ ਤਾਂ ਕਰੂੰਗਾ ਵੀ ਨਸ਼ਾ ਖਤਮ, ਦੂਜਾ ਉਹਨਾਂ ਨੇ ਕਿਹਾ ਸੀ ਕਰਜ਼ਾ, ਉਹਦੇ 'ਚ ਇਹ ਲਿਖਿਆ ਸੀਗਾ ਭਾਈ ਵੀ ਜਿਹੜਾ 4 ਕਿੱਲਿਆਂ ਤੋਂ ਘੱਟ ਜ਼ਮੀਨ ਦਾ ਕੋਈ ਮਾਲਕ ਆ, ਜੇ ਉਹਦੇ ਤੇ ਕੋਈ ਸੁਸਾਇਟੀ ਦਾ ਸਰਕਾਰ ਦਾ ਕਰਜ਼ਾ ਖੜਾ, ਉਹ ਤੁਹਾਡਾ ਹੋਊਗਾ ਨਿਲ, ਤੇ ਉਹ ਹੋਇਆ।
ਹੂੰ
ਮੇਰੇ ਨਾਂ ਤੇ ਜ਼ਮੀਨ ਹੀ 2.5 ਕੇ 2.75 ਕਿੱਲੇ ਜ਼ਮੀਨ ਸੀ ਉਦੋਂ, ਮੇਰੇ ਤੇ ਉਹ 50-52 ਹਜ਼ਾਰ ਰੁਪਈਆ ਉਸ ਸੁਸਾਇਟੀ ਦਾ ਖੜਾ ਸੀ, ਸਾਡਾ ਤਰ ਗਿਆ,
ਮਤਲਬ 2.5-3 ਕਿੱਲੇ ਜ਼ਮੀਨ ਤੁਹਾਡੇ ਨਾਮ ਤੇ ਸੀ, ਤੁਸੀਂ ਉਸ ਚੀਜ਼ ਦਾ ਲਾਹਾ ਲੈ ਲਿਆ।
ਗਵਰਨਮੈਂਟ ਨੇ ਦਿੱਤਾ। ਮੈਂ 2.5 ਮਿੰਟ
ਗਵਰਨਮੈਂਟ ਨੇ ਤਾਂ ਹੀ ਦਿੱਤਾ ਨਾ ਜੇ ਤੁਸੀਂ ਆਪਣਾ ਰਿਕਾਰਡ ਪੇਸ਼ ਕੀਤਾ ਕਿ ਮੇਰੇ ਕੋਲ 2.5-3 ਕਿੱਲੇ ਜ਼ਮੀਨ ਦੇ ਨੇ ਜੀ, ਇੰਨਾ ਮੇਰੇ ਸਿਰ ਤੇ ਕਰਜ਼ਾ ਖੜਾ।
ਮੇਰੇ ਸਿਰ ਤੇ ਕਰਜ਼ਾ ਤੇ ਗਵਰਨਮੈਂਟ ਕਰੂਗੀ ਉਹਨੂੰ ਮਾਫ।
ਫਿਰ ਆਮ ਲੋਕਾਂ ਦੇ ਪਿੰਡਾਂ ਦੇ ਵਿੱਚ ਕਿਉਂ ਨਹੀਂ ਹੋਏ? ਕਹਿੰਦੇ ਕਰਜ਼ਾ ਮਾਫੀ ਉਹਨਾਂ ਲੋਕਾਂ ਨੂੰ ਮਿਲੀ ਹੈ ਜਿਹੜੇ congress ਦੇ ਨੇੜੇ ਸੀ ਜਾਂ congress ਦੇ ਸਰਪੰਚਾਂ ਦੇ, ਐਮਐਲਏਜ਼ ਦੇ ਨੇੜੇ ਸੀ, ਸਿਰਫ ਉਹਨਾਂ ਨੂੰ ਮਿਲੀ, ਆਮ ਲੋਕਾਂ ਨੂੰ ਤਾਂ ਮਿਲੀ ਨਹੀਂ। ਬਾਈ ਜੀ, ਕਰਜ਼ੇ ਮਾਫੀ ਦੀ ਲੋੜ ਉਹਨਾਂ ਨੂੰ ਆ ਜਿਨ੍ਹਾਂ ਦੇ ਕੋਲ 1 ਕਿੱਲਾ, 2 ਕਿੱਲੇ, 3 ਕਿੱਲੇ ਜ਼ਮੀਨ ਦੇ ਨੇ, ਉਹਨਾਂ ਨੂੰ ਨਹੀਂ ਹੈਗੀ ਜਿਨ੍ਹਾਂ ਦੇ ਕੋਲ 10-10, 15 ਕਿੱਲੇ ਜ਼ਮੀਨ ਦੇ ਨੇ।
ਹੁਣ ਜ਼ਿਮੀਦਾਰ,
ਐਮਪੀ ਅੰਮ੍ਰਿਤਪਾਲ ਦੇ ਸਾਥੀਆਂ ਨੇ ਐਲਾਨ ਕਰਤਾ ਸੀ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਉਤਰਾਂਗੇ, ਬੇਸ਼ੱਕ ਬਾਅਦ ਦੇ ਵਿੱਚ ਫੈਸਲਾ ਬਦਲ ਲਿਆ ਗਿਆ। ਕੀ ਲੱਗਦਾ ਜੇ ਡੇਰਾ ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ ਜਾਂ ਜਿਹੜੇ ਬਾਕੀ ਸਾਥੀ ਸੀ ਚੋਣ ਮੈਦਾਨ ਦੇ ਵਿੱਚ ਉਤਰਦੇ, congress ਨੂੰ ਕਿੰਨਾ ਕੁ ਫਰਕ ਪੈਣਾ ਸੀ? ਪੰਜਾਬ 'ਚ ਵਿਧਾਨ ਸਭਾ ਜਿਮਨੀ ਚੋਣਾਂ ਦੇ ਚੱਲਦਿਆਂ ਸਿਆਸੀ ਪਾਰਾ ਸਿਖਰਾਂ ਤੇ ਆ। ਸਾਰੀਆਂ ਪਾਰਟੀਆਂ ਪੱਬਾ ਭਾਰ ਹੋਈਆਂ ਹੋਈਆਂ ਨੇ, ਆਪਣੀ ਜਿੱਤ ਦੇ ਦਾਅਵੇ ਕਰ ਰਹੀਆਂ ਨੇ। ਤਾਂ ਸਾਡੇ ਨਾਲ punjab congress ਦੇ ਵਿੱਚ ਜਲਾਲਾਬਾਦ ਤੋਂ ਯੂਥ ਪ੍ਰਧਾਨ sahajpalbrar ਹੋਰੀ ਮੌਜੂਦ ਨੇ। ਬਰਾੜ ਸਾਹਿਬ, welcome, ਜੀ ਆਇਆਂ ਨੂੰ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਬਰਾੜ ਸਾਹਿਬ, ਇਲੈਕਸ਼ਨ ਦਾ ਮਾਹੌਲ ਆ, ਤੁਸੀਂ ਵੱਖ-ਵੱਖ ਥਾਵਾਂ ਤੇ ਜਾ ਰਹੇ ਹੋ, ਵੜਿੰਗ ਸਾਹਿਬ ਦੇ ਬੜਾ ਨਜ਼ਦੀਕ ਹੋ। ਅੱਜ ਕੱਲ ਆਬੋ ਹਵਾ ਕੀ ਕਹਿ ਰਹੀ ਹੈ ਗਿੱਦੜਬਾਹਾ, ਬਰਨਾਲਾ ਜਾਂ ਡੇਰਾ ਬਾਬਾ ਨਾਨਕ ਦੀ?
ਦੇਖੋ, ਮੈਂ ਹਲਕਾ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਕੀਤਾ ਤੇ ਕਿਉਂਕਿ ਉੱਥੇ ਸਾਡੇ ਵੱਡੇ ਭਾਈ ਸਾਹਿਬ, ਉਹਨਾਂ ਦੇ ਜਿਹੜੇ ਪਤਨੀ amrita warring ਜੀ, ਉਹ ਆਪਣਾ ਉੱਥੋਂ ਇਲੈਕਸ਼ਨ ਲੜ ਰਹੇ ਆ, ਤੇ ਉਹਦੇ ਨਾਲ ਬਰਨਾਲੇ ਤੋਂ ਵੀ ਸਾਡਾ ਆਪਦਾ ਮਤਲਬ ਮੇਰਾ ਖਾਸ ਇੱਕ ਭਰਾ ਕੁਲਦੀਪ ਸਿੰਘ ਕਾਲਾ ਢਿੱਲੋਂ ਉੱਥੋਂ ਇਲੈਕਸ਼ਨ ਲੜ ਰਿਹਾ। ਸੋ ਮੇਰਾ ਤਾਂ ਇਹੀ ਕਹਿਣਾ ਹੋਊਗਾ ਕਿ ਦੇਖੋ, ਬਰਨਾਲੇ ਵਾਲੀ ਜਿਹੜੀ ਸੀਟ ਆ ਉਹਦੇ ਤੇ ਵੀ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ, ਕਿਉਂਕਿ ਉੱਥੇ ਬਹੁਤ ਸਾਰੀਆਂ ਪਾਰਟੀਆਂ ਖੜੀਆਂ ਹੋਈਆਂ, ਚਾਹੇ ਉੱਥੇ ਆਜ਼ਾਦ ਉਮੀਦਵਾਰਾਂ ਦੀ ਗੱਲ ਕਰ ਲਈਏ, ਗੁਰਦੀਪ ਸਿੰਘ ਬਾਠ ਖੜਾ ਜਾਂ ਉਹਦੇ ਨਾਲ ਜਿਹੜੀਆਂ ਪੰਥਕ ਪਾਰਟੀਆਂ ਵੀ ਉੱਥੇ ਇਲੈਕਸ਼ਨ ਲੜ ਰਹੀਆਂ। ਦੇਖੋ, ਉੱਥੇ ਤਾਂ ਖਿਚੜੀ ਮੌਕੇ ਤੇ ਆਖਰਲੇ 2-3 ਦਿਨਾਂ 'ਚ ਪਤਾ ਲੱਗਣਾ ਵੀ ਖਿਚੜੀ ਕੀ ਪੱਕਦੀ ਹੈ। ਪਰ ਜੇ ਆਪਾਂ ਗੱਲ ਕਰੀਏ ਗਿੱਦੜਬਾਹਾ ਦੀ, ਤਾਂ ਗਿੱਦੜਬਾਹਾ ਤਾਂ ਇੱਕ ਉਹ ਗੱਲ ਆ ਵੀ ਹੈਟ੍ਰਿਕ ਉੱਥੋਂ ਪਹਿਲਾਂ ਵੱਜ ਚੁੱਕੀ ਹੈ ਤੇ ਚੌਥੀ ਵਾਰੀ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਲੋਕਾਂ ਨੇ ਐਤਕੀ ਮਨ ਬਣਾ ਲਿਆ ਹੈਗਾ ਵੀ ਜਿਹੜੇ ਚਾਹੇ ਕੋਈ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ 'ਚ ਰਲੇ ਆ, ਉਹ ਜਿਵੇਂ ਉਹ ਕੱਲ੍ਹ ਵੀ ਇੱਕ ਬਿਆਨ ਆਇਆ ਸੀਗਾ ਕਿ ਕਹਿੰਦੇ ਅੱਜ ਕੱਲ੍ਹ ਤਾਂ ਅਜਿਹਾ ਸਮਾਂ ਆ ਗਿਆ ਕਿ ਲੋਕ ਸੂਟ ਬਦਲਣ ਤੋਂ ਪਹਿਲਾਂ ਜਿਹੜਾ ਹੈਗਾ ਅੱਜ ਕੱਲ੍ਹ ਪਾਰਟੀਆਂ ਬਦਲ ਲੈਂਦੇ ਆ, ਇਹ ਰਿਵਾਜ ਚੱਲ ਪਿਆ ਅੱਜ ਕੱਲ੍ਹ।
ਜੀ।
ਤੇ ਲੋਕ ਸਮਝ ਗਏ ਆ ਵੀ ਕਿਹੜੇ ਕਿੱਧਰੋਂ ਆਏ ਆ। ਅਕਾਲੀ ਦਲ ਇਲੈਕਸ਼ਨ ਨਹੀਂ ਲੜ ਰਿਹਾ ਉੱਥੇ, ਡਿੰਪੀ ਢਿੱਲੋਂ ਤੀਜੀ ਪਾਰਟੀ ਚੋਂ ਕਿਸੇ ਚੋਂ ਹੋਰ ਇਲੈਕਸ਼ਨ ਲੜ ਰਹੇ ਆ, ਉਮੀਦਵਾਰ ਉੱਥੇ ਹੈ ਨਹੀਂ। ਜਿਹੜੇ ਉੱਥੋਂ ਗਿੱਦੜਬਾਹਾ ਤੋਂ ਮਨਪ੍ਰੀਤ ਸਿੰਘ ਬਾਦਲ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਉੱਥੋਂ ਹਰਾ ਕੇ ਇਹਨਾਂ ਨੇ ਭੇਜਿਆ ਹੋਇਆ ਤੇ 65,000 ਵੋਟ ਤੇ ਉਹ ਬਠਿੰਡਿਓਂ ਫਿਰ ਹਾਰ ਕੇ ਆਏ ਆ। ਸੋ ਮੈਨੂੰ ਲੱਗਦਾ ਨਹੀਂ ਵੀ ਜਿਹੜਾ ਗਿੱਦੜਬਾਹਾ ਸੀਟ ਆ ਉੱਥੋਂ ਹੋਰ ਕੋਈ ਉਮੀਦਵਾਰ ਜਿਹੜਾ ਹੈਗਾ ਨਿਤਰੂਗਾ ਜਿੱਤ ਕੇ।
ਤੁਸੀਂ ਕਾਲੇ ਢਿੱਲੋਂ ਨੂੰ ਆਪਣਾ ਵੱਡਾ ਭਰਾ ਕਿਹਾ, ਪਰ ਉੱਥੇ ਦੇ ਲੋਕ ਤਾਂ ਕਹਿੰਦੇ ਕਾਲਾ ਢਿੱਲੋਂ ਕਿਸੇ ਦਾ ਸਕਾ ਨਹੀਂ। ਪਹਿਲਾਂ ਪਾਰਟੀ ਨੇ ਟਿਕਟ ਨਹੀਂ ਦਿੱਤੀ ਤਾਂ ਛਾਲ ਮਾਰ ਕੇ ਆਮ ਆਦਮੀ ਪਾਰਟੀ 'ਚ ਵਗ ਗਿਆ ਸੀ, ਹੁਣ ਪਾਰਟੀ ਨੇ ਲਾਲਚ ਦੇਤਾ ਕਿ ਤੈਨੂੰ ਟਿਕਟ ਦਵਾਂਗੇ, ਮੁੜ ਕੇ ਫੇਰ congress 'ਚ ਆ ਗਿਆ।
ਤੁਹਾਨੂੰ ਮੈਂ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਜਦੋਂ ਟਿਕਟ ਨਹੀਂ ਦਿੱਤੀ ਸੀਗੀ ਉਦੋਂ ਬਿਲਕੁਲ ਆਮ ਆਦਮੀ ਪਾਰਟੀ ਦੇ ਵਿੱਚ ਰਲੇ ਸੀ। ਪਰ ਜੇ ਆਪਾਂ ਇਸ ਤੋਂ ਪਹਿਲੇ 2022 ਦੀ ਇਲੈਕਸ਼ਨ ਦੀ ਆਪਾਂ ਗੱਲ ਕਰ ਲਈਏ ਤਾਂ ਟਿਕਟ ਉਦੋਂ ਵੀ ਨਹੀਂ ਪਾਰਟੀ ਨੇ ਦਿੱਤੀ ਸੀ। ਪਾਰਟੀ ਨੇ ਬਾਹਰੀ ਉਮੀਦਵਾਰ ਲਿਆਂਦਾ ਸੀ, ਉਹ ਵੀ ਸਾਡਾ ਆਪਦਾ ਖਾਸ ਭਰਾ ਸੀ, ਅਸੀਂ ਇਲੈਕਸ਼ਨ ਆਪਦੇ ਹੱਥੀਂ ਲੜਿਆ ਬਰਨਾਲੇ ਦਾ ਪਿਛਲਾ। ਉੱਥੇ ਮਨੀਸ਼ ਬਾਂਸਲ, ਸਾਬਕਾ ਰੇਲ ਮੰਤਰੀ ਦੇ ਸੁਪੁੱਤਰ ਨੂੰ ਟਿਕਟ ਮਿਲੀ ਸੀ ਮਨੀਸ਼ ਬਾਂਸਲ ਨੂੰ, ਤੇ ਮਨੀਸ਼ ਬਾਂਸਲ ਬਾਹਰੀ ਉਮੀਦਵਾਰ ਸੀ ਚੰਡੀਗੜ੍ਹ ਤੋਂ ਇੱਕ ਉਮੀਦਵਾਰ ਨੂੰ ਉਠਾ ਕੇ ਬਰਨਾਲੇ ਭੇਜਿਆ ਗਿਆ ਵੀ ਤੁਸੀਂ ਉੱਥੇ ਜਾ ਕੇ ਇਲੈਕਸ਼ਨ ਲੜੋ।
ਜੀ।
ਪਰ ਮਨੀਸ਼ ਬਾਂਸਲ ਦੇ ਨਾਲ ਇਹਨਾਂ ਬੰਦਿਆਂ ਨੇ ਹਿੱਕ ਡਾਹ ਕੇ ਉੱਥੇ ਬਰਨਾਲੇ 'ਚ ਕੰਮ ਕੀਤਾ ਸੀਗਾ। ਉਸ ਤੋਂ ਬਾਅਦ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਇਹਨਾਂ ਬੰਦਿਆਂ ਨੇ ਨਾਲ ਉਸ ਤਰੀਕੇ ਨਾਲ ਕੰਮ ਕੀਤਾ ਸੀ ਤੇ ਜਿੰਨੀ ਪਾਰਟੀ ਦੀ ਵੋਟ ਸੀਗੀ ਬਾਂਸਲ ਸਾਹਿਬ ਨੂੰ ਉਹਨਾਂ ਦੇ ਆਪਦੇ ਕੰਮਾਂ ਅਨੁਸਾਰ ਜਾਂ ਉਹਨਾਂ ਦੇ ਜੋ ਆਪਦੀ ਜਾਤੀ ਵੋਟ ਆਪਦੀ ਪੈ ਸਕਦੀ ਸੀ ਉਨੀ ਪਈ ਜਿੰਨੀ ਪਾਰਟੀ ਨੂੰ ਪੈਣੀ ਸੀ। ਤਾਂ ਉਸ ਤੋਂ ਬਾਅਦ ਇਹਨਾਂ ਨੇ ਪਾਰਟੀ ਲਈ ਕੰਮ ਕੀਤਾ, ਚਾਹੇ ਟਿਕਟ ਨਹੀਂ ਵੀ ਮਿਲੀ। ਉਹ ਸਮਾਂ ਲੰਘ ਚੁੱਕਿਆ ਜਦੋਂ ਇਹਨਾਂ ਨੇ ਪਾਰਟੀ ਛੱਡੀ ਸੀ।
ਪਰ ਸਹਿਜ ਦੇਖਿਆ ਜਾਵੇ ਤਾਂ ਚਰਚਾ ਤਾਂ ਇਹ ਵੀ ਚੱਲ ਰਹੀ ਆ, ਕਹਿੰਦੇ ਕਾਲਾ ਢਿੱਲੋਂ ਤਾਂ ਹੁਣੀ ਥੋੜਾ ਜਿਹਾ ਹੰਕਾਰ ਦੇ ਵਿੱਚ ਆ ਗਿਆ ਕਿ ਮੇਰੀ ਜਿੱਤ ਤਾਂ ਪੱਕੀ ਆ, ਕਿਸੇ ਨੂੰ ਮਿਲਣ ਦੇ ਲਈ ਸਮਾਂ ਵੀ ਨਹੀਂ ਦਿੰਦਾ, ਜੇ ਕੱਲ ਨੂੰ ਐਮਐਲਏ ਬਣ ਜਾਂਦਾ ਫਿਰ ਲੋਕਾਂ ਨੂੰ ਕਿੱਥੇ ਮਿਲ ਲੂ?
ਦੇਖੋ, ਜੇ ਆਪਾਂ ਗੱਲ ਕਰਦੇ ਹਾਂ ਮਿਲਣ ਦੀ, ਕਿਉਂਕਿ ਮਿਲਣ ਦੀ ਆਪਾਂ ਟਾਈਮ ਦੀ ਜਾਂ ਇਹਨਾਂ ਗੱਲਾਂ ਦੀ ਉਦੋਂ ਗੱਲ ਕਰ ਸਕਦੇ ਹਾਂ ਜੇ ਬੰਦਾ ਜਾਂ ਤਾਂ ਕੋਈ ਜਿੱਤਿਆ ਹੋਵੇ ਜਾਂ ਇਲੈਕਸ਼ਨ ਕੰਪੇਨ ਨਾ ਚੱਲਦੀ ਹੋਵੇ। ਜਿਹੜੀ ਹੁੰਦੀ ਆ ਇਲੈਕਸ਼ਨ ਕੰਪੇਨ, ਉਹਦਾ ਤਾਂ ਕੰਮ ਹੀ ਇਹ ਆ ਮਿਲਣਾ।
ਉਹ ਤਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਆਪ ਮਿਲ ਰਿਹਾ ਵੀ ਭਾਈ ਮੈਨੂੰ ਵੋਟ ਪਾ ਦਿਓ, ਉਹਨੂੰ ਲੋੜ ਆ ਅੱਜ। ਅੱਜ ਕਿਵੇਂ ਨਾ ਉਹ ਬੰਦਾ ਮਿਲੂਗਾ? ਅੱਜ
ਲੋਕਾਂ ਨੂੰ ਮਿਲ ਰਿਹਾ, ਪਰ ਮੀਡੀਆ ਦੇ ਲਈ ਟਾਈਮ ਨਹੀਂ ਹੈ ਉਸ ਬੰਦੇ ਕੋਲ।
ਹੋ ਸਕਦਾ ਮੀਡੀਆ ਨਾਲ ਕਿਸੇ ਕਾਰਨ ਉਹਨਾਂ ਦਾ ਕੋਈ ਆਪਦਾ ਟਾਈਮ ਨਾ ਨਿਕਲਦਾ ਹੋਵੇ, ਹੋ ਸਕਦਾ ਉਹਨਾਂ ਨੇ ਮੀਡੀਆ ਨੂੰ ਕਿਸੇ ਨੂੰ ਨਾ ਵੀ ਟਾਈਮ ਦਿੱਤਾ ਹੋਵੇ, ਉਹਦੇ ਬਾਰੇ ਮੈਂ ਕੋਈ ਜ਼ਿਆਦਾ ਟਿੱਪਣੀ ਨਹੀਂ ਕਰ
ਕਿਉਂਕਿ ਕੋਈ ਵੀ ਬੰਦਾ ਜਿੰਨਾ ਮਰਜ਼ੀ ਬਿਜ਼ੀ ਹੋਵੇ, ਦਿਨ ਦੇ ਵਿੱਚ 24 ਘੰਟਿਆਂ ਦੇ ਵਿੱਚੋਂ 10 ਮਿੰਟ ਦਾ ਸਮਾਂ ਤਾਂ ਕੱਢ ਸਕਦਾ ਨਾ।
ਗੱਲ ਉਹੀ ਹੈ ਵੀ ਜਦੋਂ ਇਲੈਕਸ਼ਨ ਕੈਂਪੇਨ ਚੱਲਦੀ ਹੈ ਨਾ, ਲੀਡਰ ਤੜਕੇ 5 ਵਜੇ ਤੋਂ ਲੈ ਕੇ ਤੇ ਰਾਤ ਦੇ 12 ਵਜੇ ਤੱਕ ਚੱਲ ਸੋ ਚੱਲ ਹੁੰਦਾ, ਇੱਕੋ ਹੀ ਕੰਮ ਹੁੰਦਾ ਹੈ ਵੀ ਆਪਦਾ ਚੋਣ ਪ੍ਰਚਾਰ। ਹਫਤਾ ਹੋਰ ਵੱਧ ਗਿਆ, ਚੋਣ ਪ੍ਰਚਾਰ ਹੁਣ ਹੈਗਾ ਇੱਕ ਇੱਕ ਟਾਈਮ ਦੇ ਵਿੱਚ ਸਿਖਰਾਂ ਤੇ। ਪੱਤਰਕਾਰ ਭਰਾ ਹੋਰ ਵੀ ਆਉਂਦੇ ਆ, ਮੈਨੂੰ ਲੱਗਦਾ ਸਾਰੇ ਚੈਨਲਾਂ ਤੇ ਗਏ, ਆਪਦੀਆਂ ਇੰਟਰਵਿਊਜ਼ ਵੀ ਹੋ ਰਹੀਆਂ, ਸਭ ਕੁਝ ਉੱਥੇ ਚੱਲ ਰਿਹਾ, ਮੀਡੀਆ 'ਚ ਵੀ ਸਭ ਕੁਝ ਚੱਲ ਰਿਹਾ ਆ। ਹੋਰ ਛੱਡੋ, congress ਦੇ ਜਿਹੜੇ ਆਪਦਾ ਪਰਸਨਲ ਮੀਡੀਆ ਉਹ ਚੱਲ ਰਿਹਾ, ਸਭ ਕੁਝ ਹੋ ਰਿਹਾ। ਕੋਈ ਐਸੀ ਗੱਲ ਨਹੀਂ ਹੈਗੀ ਕਿ ਮਤਲਬ ਆਪਾਂ ਉਹ ਕੋਈ ਮੀਡੀਆ ਨੂੰ ਮਿਲ ਨਹੀਂ ਰਹੇ, ਕੋਈ ਮੇਰੀ ਨਹੀਂ ਇਹੋ ਜਿਹੀ ਨੌਲੇਜ ਆਇਆ ਕੋਈ ਗੱਲ।
ਸਹਿਜ, ਕੀ ਲੱਗਦਾ ਬਰਨਾਲਾ ਦੇ ਵਿੱਚੋਂ Kala Dhillon ਸੀਟ ਕੱਢ ਜੂ?
ਬਿਲਕੁਲ ਕੱਢੂਗਾ।
ਪਰ ਦੇਖਿਆ ਜਾਵੇ ਜੋ ਵਿਰੋਧੀ ਕਹਿ ਰਹੇ ਨੇ, ਮੈਂ ਜ਼ਮੀਨੀ ਤੌਰ ਤੇ ਜਾ ਕੇ ਉਹ ਚੀਜ਼ ਦੇਖੀ ਆ ਕਿ ਕਾਲੇ ਢਿੱਲੋਂ ਦੇ ਨਾਲ 10 ਕੁ ਗੱਡੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ 40-50 ਬੰਦੇ ਹੁੰਦੇ ਨੇ, ਇਕੱਠਾਂ ਦੇ ਵਿੱਚ ਉਹੀ 40-50 ਹੀ ਬੰਦੇ ਦਿਖਦੇ ਨੇ, 5-7 ਬੰਦੇ ਨਵੇਂ ਹੁੰਦੇ ਨੇ।
ਬਰਨਾਲਾ ਏਰੀਆ ਪੰਜਾਬ 'ਚ ਇਕੱਲਾ ਅਜਿਹਾ ਏਰੀਆ, ਬਰਨਾਲਾ ਸੰਗਰੂਰ, ਜਿਹੜੀ ਉਹ ਇੱਕ ਬੈਲਟ ਹੈ, ਜਿਹੜੀ ਉਹ 30 ਵਾਲੀ ਬੈਲਟ ਆ, ਇਹ ਅਜਿਹੀ ਬੈਲਟ ਆ, ਇਹਨਾਂ ਲੋਕਾਂ ਨੂੰ ਹਜੇ ਤੱਕ ਬੰਦਾ ਸਮਝ ਹੀ ਨਹੀਂ ਸਕਿਆ। ਇਹ ਬੰਦੇ ਆ ਕ੍ਰਾਂਤੀਕਾਰੀ, ਇਹ ਬੰਦੇ ਆ ਕ੍ਰਾਂਤੀਕਾਰੀ। ਇਹ ਬੰਦਿਆਂ ਨੇ ਇੱਥੇ ਆਮ ਆਦਮੀ ਪਾਰਟੀ ਨੂੰ ਲਿਆਂਦਾ, ਇਹਨਾਂ ਬੰਦਿਆਂ ਨੇ ਭਗਵੰਤ ਸਿੰਘ ਮਾਨ ਨੂੰ ਇੱਥੋਂ ਐਮਪੀ ਜਿਤਾਇਆ, ਇਹਨਾਂ ਬੰਦਿਆਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਤੇ ਸਿਮਰਨਜੀਤ ਸਿੰਘ ਮਾਨ ਨੂੰ ਹੀ ਹਰਾਇਆ। ਇਹ ਲੋਕ ਕਦੇ ਵੀ, ਜਿਵੇਂ ਹੁਣ ਬਾਕੀ ਏਰੀਆ, ਚਾਹੇ ਉਹ ਸਾਡਾ ਮੁਕਤਸਰ ਏਰੀਆ ਲਾ ਲਓ, ਲੁਧਿਆਣਾ ਏਰੀਆ ਲਾ ਲਓ, ਜਿਹੜਾ ਮਰਜ਼ੀ ਏਰੀਆ, ਉਹ ਲੋਕ ਘਰਾਂ ਚੋਂ ਪ੍ਰੋਗਰਾਮਾਂ ਤੇ ਬਾਹਰ ਇਕੱਠ ਵਿਖਾਉਂਦੇ ਆ ਵੀ ਭਾਈ ਜੀ ਅੱਜ ਅਸੀਂ 500 ਬੰਦੇ ਦਾ ਇਕੱਠ ਕਰ ਲਿਆ, ਅੱਜ 200 ਬੰਦੇ ਦਾ ਇਕੱਠ ਕਰ ਲਿਆ। ਇਹਨਾਂ ਬੰਦਿਆਂ ਦੀ ਤਾਂ ਭਾਫ ਉਹਦੇ ਨਿਕਲਦੀ ਆ ਜਿੱਦਾਂ ਇਹ ਵੋਟਾਂ ਪਾਉਂਦੇ ਆ। ਇਹ ਸਿਸਟਮ ਆਪਾਂ ਜਿਹੜੀ ਗੱਲ ਕਹਿ ਰਹੇ ਆ ਇਕੱਠ ਦੀ, ਇਕੱਠ ਇਹਨਾਂ ਬੰਦਿਆਂ ਨੇ ਜ਼ਿੰਦਗੀ 'ਚ ਮੈਂ ਨਹੀਂ ਵੇਖਿਆ। ਹਾਂ, ਇਹ ਹੋ ਸਕਦਾ ਵੀ ਜੇ ਉਹ 52 ਪਿੰਡਾਂ ਮੈਨੂੰ ਦਾ ਬਰਨਾਲੇ ਹਲਕੇ ਦੇ 52, ਸੌਰੀ 51 ਪਿੰਡਾਂ ਦੇ ਵਿੱਚੋਂ ਇਹ ਹੋ ਸਕਦਾ ਕੋਈ 10 ਪਿੰਡਾਂ 'ਚ ਇਕੱਠ ਹੁੰਦਾ ਹੋਵੇ। ਬਾਕੀ ਇਹ ਬੰਦੇ ਆਪਦੀ ਨਾ ਕਿਸੇ ਨੂੰ ਭਾਫ ਦਿੰਦੇ ਆ, ਨਾ ਇਹਨਾਂ ਦਾ ਪਤਾ ਲੱਗਦਾ। ਸਿਰਫ ਪਤਾ ਉਦੋਂ ਲੱਗਦਾ ਵੀ ਜਦੋਂ ਬੂਥ ਲੱਗਦਾ ਤੇ ਜਾ ਕੇ ਵੋਟ ਵਾਲੇ ਬਟਨ ਤੇ ਜਾ ਕੇ ਆਪਦਾ ਅੰਗੂਠਾ ਨੱਪ ਦਿੰਦੇ, ਉਦੋਂ ਪਤਾ ਲੱਗਦਾ ਭਾਈ ਜੀ ਇਹਨਾਂ ਨੇ ਜਿਤਾਉਣਾ ਕਿਹਨੂੰ ਹੈ। ਇਹ ਬੰਦੇ ਇਕੱਠਾਂ 'ਚ ਸ਼ਾਮਲ ਨਹੀਂ ਹੁੰਦੇ, ਇਹ ਸ਼ੁਰੂ ਤੋਂ ਹੈ। ਤੇ ਜਿੰਨੀਆਂ ਜਿਹੜੀਆਂ ਹੈਗੀਆਂ ਆਪਣੀਆਂ ਕਿਸਾਨ ਯੂਨੀਅਨ ਹੈ, 80% ਪ੍ਰਧਾਨ ਜਿਹੜੇ ਹੈਗੇ ਆ ਸੰਗਰੂਰ ਬਰਨਾਲੇ ਏਰੀਏ ਦੇ ਆ, ਚਾਹੇ ਰੁਲਦੂ ਸਿੰਘ ਆ ਜਾਂ ਜਿਹੜੇ ਹੋਰ ਲਾ ਲਓ, ਇਹ ਲੋਕ ਇਹਨਾਂ ਲੋਕਾਂ ਨੂੰ ਆਪਾਂ ਇਹ ਸਟੇਜਾਂ ਤੇ ਨਹੀਂ ਪਹੁੰਚਦੇ ਇਹ ਲੋਕ।
ਪਰ ਕਿਸਾਨ ਤਾਂ ਕਹਿੰਦੇ ਅਸੀਂ congress ਤੋਂ ਅੱਕੇ ਪਿਆਂਗੇ।
ਹਾਂ, ਹੋ ਸਕਦਾ ਕਿਸਾਨ, ਮਤਲਬ ਵੈਸੇ ਮੈਨੂੰ ਲੱਗਦਾ ਨਹੀਂ, ਪਰ ਜਿਹੜਾ ਕਿਸਾਨ ਆ ਮੈਨੂੰ ਲੱਗਦਾ ਅੱਜ ਅੱਕਿਆ ਪਿਆ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਤੇ ਬੀਜੇਪੀ ਤੋਂ, ਕਿਉਂਕਿ ਨਾ ਤਾਂ ਲੋਡਿੰਗ ਹੋ ਰਹੀ ਹੈ, ਸਭ ਤੋਂ ਵੱਡੀ ਗੱਲ ਆ। ਚਲੋ ਲੋਡਿੰਗ ਦੀ ਆਪਾਂ ਗੱਲ ਕਰ ਰਹੇ ਹਾਂ, ਨਾ ਇੱਥੋਂ ਗਵਰਨਮੈਂਟ ਮਤਲਬ ਫਸਲ ਚੁਕਾ ਰਹੀ ਆ ਮੰਡੀਆਂ ਦੇ ਵਿੱਚੋਂ। ਹੋਰ ਛੱਡੋ ਕਿਸਾਨ, ਮੈਂ ਕੱਲ ਇੱਕ ਦੇਖੀ ਆ, ਉਹ ਵੀ ਭਰਾ ਆਪਣਾ ਲੱਖਾ ਪਾਇਲ ਤੋਂ, ਸਾਬਕਾ ਐਮਐਲਏ, ਤੇ ਉਹਨਾਂ ਨੇ ਵੀ ਉਹ ਤਾਂ ਵਿਚਾਰੇ ਮੰਡੀਆਂ 'ਚ ਆਪਦਾ ਕਿਸਾਨਾਂ ਦੇ ਕੋਲੇ ਰਾਤ ਨੂੰ ਸੌਂ ਸੌਂ ਕੇ ਜਿਹੜਾ ਹੈਗਾ ਉਹ ਦਿਨ ਗੁਜ਼ਾਰਦੇ ਆ ਵੀ ਭਾਈ ਅਸੀਂ ਤੁਹਾਡੇ ਨਾਲ ਆ। ਤੇ ਕਦੇ ਅਜਿਹਾ ਨਹੀਂ ਹੋਇਆ, ਚਾਹੇ ਉਹ ਅਕਾਲੀਆਂ ਦੀ ਸਰਕਾਰ ਆਈ, ਚਾਹੇ ਕਾਂਗਰਸ ਦੀ ਆਈ, ਤੇ ਚਾਹੇ ਇਦੋਂ ਪਹਿਲਾਂ ਜਦੋਂ ਮਾਨ ਸਾਹਿਬ ਹੋਣੀ ਵੀ ਮਤਲਬ ਸੀਗੇ, ਜਦੋਂ ਐਮਪੀ ਇਹ ਰਹੇ ਆ, ਅਜਿਹਾ ਅੱਜ ਤੱਕ ਨਹੀਂ ਹੋਇਆ ਵੀ ਇੰਨੇ ਇੰਨੇ ਦਿਨ ਕਿਸਾਨਾਂ ਨੂੰ ਜਿਹੜਾ ਹੈਗਾ ਰੁਲਣਾ ਪਵੇ। ਬਾਕੀ ਜਿੱਥੋਂ ਤੱਕ ਮੈਨੂੰ ਗੱਲ ਦਾ ਲੱਗਦਾ, ਉਹ ਬੱਬੂ ਮਾਨ ਦੀ ਉਹ ਲੈਣ ਹੋਗਾ, ਵਾਕਿਆ ਹੀ ਗੱਲ ਸੱਚ ਆ ਵੀ ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ। ਤੇ ਮੈਨੂੰ ਲੱਗਦਾ ਵੀ ਇਹ ਜਿਹੜੀ ਜੱਟਾਂ ਦੀ ਜੂਨ, ਮੈਨੂੰ ਲੱਗਦਾ ਨਹੀਂ ਗਾ ਵੀ ਇਹ ਜ਼ਿਮੀਂਦਾਰ ਦੀ ਜੂਨ ਜਿਹੜੀ ਸੁਧਰਨ ਵਾਲੀ ਆ, ਕਿਉਂਕਿ ਲੋਕਾਂ ਨੇ ਆਮ ਆਦਮੀ ਪਾਰਟੀ ਤੋਂ ਇਹ ਚਾਹਿਆ ਸੀਗਾ ਵੀ ਇਹ ਕਿਤੇ ਸਾਡੇ ਵਰਗੇ ਆ, ਇਹ ਸਾਫਿਆਂ ਵਾਲੇ ਉਹ ਆਉਣਗੇ ਤੇ ਕਿਤੇ ਸਾਨੂੰ ਉਦੋਂ ਬਾਅਦ ਸਰਕਾਰ ਸਾਡੀ ਹੋਊਗੀ। ਪਰ ਸਰਕਾਰ ਮੈਨੂੰ ਲੱਗਦਾ ਉਹਨਾਂ ਵਰਗੀ ਤਾਂ ਛੱਡੋ, ਉਹਨਾਂ ਤੋਂ ਵੀ ਭੈੜੀ ਆ। ਸੋ ਮੈਂ ਤਾਂ ਇੱਕ ਗੱਲ ਇਹ ਕਹਿਣਾ ਹੈਗਾ ਵੀ ਬੇਸ਼ੱਕ ਕਾਂਗਰਸੀ ਮਾੜੇ ਹੋਣਗੇ, ਕਾਂਗਰਸ ਨੇ ਚੰਗੇ ਕੰਮ ਹੋ ਸਕਦਾ ਨਾ ਕੀਤੇ ਹੋਣ, ਅਕਾਲੀਆਂ ਨੇ ਵੀ ਨਾ ਕੀਤੇ ਹੋਣ, ਚਾਹੇ ਉਹ ਬਰਗਾੜੀ ਕਾਂਡ ਆ ਜਾਂ ਹੋ ਸਕਦਾ ਕੋਈ ਹੋਰ ਜਿਹੜੇ ਇਹਨਾਂ ਨੇ ਕੋਈ ਕੰਮ ਬੇਅਦਬੀ ਦੇ ਕੀਤੇ ਆ, ਪਰ ਮੈਨੂੰ ਇੰਨਾ ਕੁ ਤਾਂ ਇਹ ਹੈਗਾ ਵੀ ਇਹ ਘੱਟੋ ਘੱਟ ਇਹ ਝਾੜੂ ਵਾਲਿਆਂ ਨਾਲੋਂ ਚੰਗੇ ਸੀ।
ਝਾੜੂ ਵਾਲਿਆਂ ਨਾਲੋਂ ਚੰਗੇ ਸੀ, ਪਰ ਮੌਕਾ ਤਾਂ ਤੁਹਾਨੂੰ ਵੀ ਮਿਲਿਆ ਸੀ ਨਾ 2017 ਦੇ ਵਿੱਚ ਕੈਪਟਨ ਅਮਰਿੰਦਰ ਦੇ ਹੱਕ ਦੇ ਵਿੱਚ ਫਤਵਾ ਲੋਕਾਂ ਨੇ ਦਿੱਤਾ ਸੀ। ਕੈਪਟਨ ਅਮਰਿੰਦਰ ਜਿਹੜੇ ਵਾਅਦੇ ਕਰਕੇ ਆਏ ਸੀ, ਪੰਜਾਬ ਚੋਂ ਨਸ਼ਾ ਖਤਮ ਕਰ ਦਾਂਗੇ, ਬੇਅਦਬੀ ਦਾ ਇਨਸਾਫ ਆ ਜਿਹੜਾ ਉਹ ਮਿਲੂਗਾ, ਪਰ ਰਿਹਾ ਸਾਰਾ ਕੁਝ ਪੋਸਟਰਾਂ ਤੱਕ ਹੀ ਰਹਿ ਗਿਆ।
2017 ਦੇ ਵਿੱਚ captain amarinder singh ਦੀ ਸਰਕਾਰ ਆਈ ਸੀ ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਮੈਂ ਇੱਕ ਤਾਂ ਕਰੂੰਗਾ ਵੀ ਨਸ਼ਾ ਖਤਮ, ਦੂਜਾ ਉਹਨਾਂ ਨੇ ਕਿਹਾ ਸੀ ਕਰਜ਼ਾ ਤੇ ਕੁਰਕੀ। ਦੂਜੀ ਗੱਲ ਕਰਜ਼ਾ ਕੁਰਕੀ ਤੇ ਉਹਨਾਂ ਨੇ ਭਰਵਾਈ ਸੀ ਜ਼ਿਮੀਂਦਾਰਾਂ ਤੋਂ ਫਾਰਮ ਵੀ ਬਾਈ ਜੀ ਅਸੀਂ ਤੁਹਾਡੇ ਕਰਾਂਗੇ ਕਰਜ਼ੇ ਮਾਫ। ਹਾਂਜੀ, ਉਹ ਉਸ ਤੋਂ ਬਾਅਦ ਚਲੋ ਜਿਹੜੀ ਵਿਰੋਧੀ ਪਾਰਟੀਆਂ ਹੁੰਦੀਆਂ ਉਹਨਾਂ ਨੇ ਤਾਂ ਕਹਿਣਾ ਹੀ ਹੁੰਦਾ ਵੀ ਸਾਡਾ ਕਰਜ਼ਾ ਮਾਫ ਨਹੀਂ ਹੋਇਆ, ਪਰ ਤੁਹਾਡੇ ਸਾਹਮਣੇ ਇੱਕ ਉਦਾਹਰਨ ਤਾਂ ਮੈਂ ਹੀ ਬੈਠਾ। 52,000 ਰੁਪਈਆ ਮੇਰਾ ਆਪਦਾ ਸੁਸਾਇਟੀ ਦਾ ਮੇਰਾ ਖੜਾ ਸੀਗਾ, ਜਿਹੜਾ ਕਿ ਮੇਰਾ ਉੱਥੋਂ ਨਿਲ ਹੋਇਆ, ਮੈਨੂੰ ਪਤਾ ਹੀ ਨਹੀਂ ਸੀ। ਮੈਨੂੰ ਤਾਂ ਸੁਸਾਇਟੀ ਦੇ ਸਾਡੇ ਨੇ ਮੈਨੇਜਰ ਨੇ ਦੱਸਿਆ ਸੀ ਭਾਈ ਸਾਹਿਬ ਤੁਹਾਡੀ ਜਿਹੜੀ ਸੁਸਾਇਟੀ ਆ, ਪਰ ਉਹ ਕਰਜ਼ਾ ਮਾਫ ਉਹਨਾਂ ਨੇ ਇਹ ਨਹੀਂ ਕਿਹਾ ਸੀਗਾ ਵੀ sahajpalbrar ਵੀ ਜੇ ਤੇਰੇ ਕੋਲੇ 32 ਕਿੱਲੇ ਪੈਲੀ ਹੈ ਤਾਂ ਤੂੰ ਚੱਕ ਕੇ ਕਰੋੜ ਰੁਪਈਏ ਦਾ ਕਰਜ਼ਾ ਚੱਕ ਲੈ ਤੇ ਗਵਰਨਮੈਂਟ ਲਾਹ ਦੂਗੀ, ਐਂ ਨਹੀਂ ਸੀ। ਚਾਹੇ ਜਦੋਂ ਆਪਾਂ ਕੋਈ 100 ਰੁਪਈਏ ਦੀ ਟੀ-ਸ਼ਰਟ ਵੀ ਲੈਂਦੇ ਉਹਦੇ ਵਿੱਚ ਵੀ T&C ਲਿਖਿਆ ਹੁੰਦਾ ਸਪੈਸ਼ਲੀ ਹਰੇਕ ਕੰਮ ਤੇ। ਬਰਗਰ ਵੀ ਖਾਣਾ ਉੱਤੇ ਵੀ T&C ਲਿਖਿਆ ਹੁੰਦਾ ਵੀ ਟਰਮ ਐਂਡ ਕੰਡੀਸ਼ਨ ਆ ਉਹਦੇ ਪਿੱਛੇ। ਉਹਦੇ 'ਚ ਇਹ ਲਿਖਿਆ ਸੀਗਾ ਭਾਈ ਵੀ ਜਿਹੜਾ 4 ਕਿੱਲਿਆਂ ਤੋਂ ਘੱਟ ਜ਼ਮੀਨ ਦਾ ਕੋਈ ਮਾਲਕ ਆ, ਜੇ ਉਹਦੇ ਤੇ ਕੋਈ ਸੁਸਾਇਟੀ ਦਾ ਸਰਕਾਰ ਦਾ ਕਰਜ਼ਾ ਖੜਾ, ਉਹ ਤੁਹਾਡਾ ਹੋਊਗਾ ਨਿਲ, ਤੇ ਉਹ ਹੋਇਆ। ਕਰਜ਼ਾ ਮਾਫੀ ਜਿਹੜੀ ਹੈਗੀ ਆ ਹੋਈ। ਗੱਲ ਕਰਦੇ ਆਪਾਂ ਨਸ਼ੇ ਦੀ, ਗੱਲ ਜਿਹੜੀ ਆਪਾਂ ਕਰਦੇ ਆ ਨਸ਼ੇ ਦੀ।
ਸ਼ਾਇਦ ਨਸ਼ੇ ਤੇ ਬਾਅਦ ਚ ਆਵਾਂਗੇ, ਤੁਸੀਂ ਕਰਜ਼ਾ ਮਾਫੀ ਦੀ ਗੱਲ ਕੀਤੀ ਆ। ਮੈਂ ਪਿੰਡਾਂ ਦੇ ਵਿੱਚ ਬਕਾਇਦਾ ਤੌਰ ਤੇ ਵਿਚਰ ਕੇ ਦੇਖਿਆਗਾ, ਆਪਦੇ ਪਿੰਡ ਦੀ ਗੱਲ ਕਰਦਾ, ਕਹਿੰਦੇ ਕਰਜ਼ਾ ਮਾਫੀ ਉਹਨਾਂ ਲੋਕਾਂ ਨੂੰ ਮਿਲੀ ਆ ਜਿਹੜੇ ਕਾਂਗਰਸ ਦੇ ਨੇੜੇ ਸੀ ਜਾਂ ਕਾਂਗਰਸ ਦੇ ਸਰਪੰਚਾਂ ਦੇ ਐਮਐਲਏਸ ਦੇ ਨੇੜੇ ਸੀ, ਸਿਰਫ ਉਹਨਾਂ ਨੂੰ ਮਿਲੀ ਆ, ਆਮ ਲੋਕਾਂ ਨੂੰ ਤਾਂ ਮਿਲੀ ਨਹੀਂ।
ਮੇਰੀ ਗੱਲ ਸੁਣੋ, ਆਪਣੀ ਲਗਭਗ 2.5 ਕਰੋੜ ਤੋਂ ਮੇਰੇ ਹਿਸਾਬ ਨਾਲ ਵੱਧ ਆਬਾਦੀ ਹੈ ਪੰਜਾਬ ਦੀ, ਤੇ ਜ਼ਿਆਦਾ ਨਹੀਂ ਤਾਂ ਸੁਸਾਇਟੀ ਦਾ ਕਰਜ਼ਾ ਇੰਨਾ ਕੀ ਹੁੰਦਾ 30,000, 40,000, 50,000 ਜਾਂ ਲੱਖ ਰੁਪਈਆ।
ਕਰਜ਼ੇ ਮਾਫ ਹੋਏ ਆ ਪਰ ਨਹੀਂ ਵੀ। ਹੁਣ ਜ਼ਿਮੀਦਾਰ
ਬਾਈ ਜੀ, ਕਰਜ਼ੇ ਮਾਫੀ ਦੀ ਲੋੜ ਉਹਨਾਂ ਨੂੰ ਆ ਜਿਨ੍ਹਾਂ ਦੇ ਕੋਲ 1 ਕਿੱਲਾ, 2 ਕਿੱਲੇ, 3 ਕਿੱਲੇ ਜ਼ਮੀਨ ਦੇ ਨੇ। ਉਹਨਾਂ ਨੂੰ ਨਹੀਂ ਹੈਗੀ ਜਿਨ੍ਹਾਂ ਦੇ ਕੋਲ 10-10, 15 ਕਿੱਲੇ ਜ਼ਮੀਨ ਦੇ ਨੇ।
ਜਿਹਦੇ ਕੋਲੇ 10 ਕਿੱਲੇ ਜ਼ਮੀਨ ਸੀ, ਉਹ ਬੰਦੇ ਨੇ ਕਰਜ਼ਾ ਚੱਕ ਲਿਆ, ਮੰਨ ਕੇ ਚਲੋ, ਚਾਹੇ ਉਹਨਾਂ ਨੇ ਕੋਈ ਵਿਆਹ ਸ਼ਾਦੀ ਕੀਤੀ ਜਾਂ ਕੋਈ ਹੋਰ ਫੰਡਾ ਲੈ ਲਿਆ ਤੇ ਚਾਹੇ ਉਹ ਪੈ ਗਏ ਕੋਈ ਅਯਾਸ਼ੀਆਂ 'ਚ। ਇਹ ਹਰੇਕ ਪਾਸੇ ਚੀਜ਼ ਹੁੰਦੀ ਹੈ। 10 ਕਿੱਲਿਆਂ ਤੋਂ ਬਾਅਦ ਜੇ ਉਹਦੇ ਕੋਲੇ 5-7 ਸਾਲਾਂ ਬਾਅਦ, 8 ਸਾਲਾਂ ਬਾਅਦ ਜ਼ਮੀਨ ਰਹਿ ਜਾਂਦੀ ਹੈ 3 ਕਿੱਲੇ, ਉਹਦੀ ਦੇਣਦਾਰ ਸਰਕਾਰ ਨਹੀਂ ਗੀ। ਸਰਕਾਰ ਨੇ ਠੇਕਾ ਨਹੀਂ ਚੱਕਿਆ ਕਿਸੇ ਦਾ ਵੀ ਹਾਂਜੀ ਵੀ captain amarinder singh ਵੀ ਤੂੰ 55 ਲੱਖ ਦੀ ਇਹਦੀ ਪਵਾ ਦੇ ਕੋਠੀ, 6 ਕਿੱਲੇ ਵੇਚ ਕੇ, ਤੇ ਉਦੋਂ ਬਾਅਦ ਆ ਕੇ ਕੈਪਟਨ ਲਾ ਦੂਗਾ ਜਾਂ ਕੋਈ ਹੋਰ ਸਰਕਾਰ ਲਾ ਦੂ ਜਾਂ ਅੱਜ ਦਾ ਕੋਈ ਭਗਵੰਤ ਮਾਨ ਲਾ ਦੂਗਾ। ਬਿਲਕੁਲ ਨਹੀਂ ਲਾਊਗਾ। ਲਾਊਗਾ ਉਸ ਬੰਦੇ ਦਾ ਜਿਹੜਾ ਉਦੋਂ ਵੀ ਕੋਈ ਛੋਟਾ ਜ਼ਿਮੀਂਦਾਰ ਸੀ ਤੇ ਅੱਜ ਵੀ ਹੈ। ਹਰੇਕ ਦੇ ਨਾਲ ਮੈਂ ਤੁਹਾਨੂੰ ਦੱਸਿਆ ਟਰਮ ਐਂਡ ਕੰਡੀਸ਼ਨ ਹੁੰਦੀਆਂ। ਛੋਟੇ ਜ਼ਿਮੀਂਦਾਰ ਦਾ ਕਰਜ਼ਾ ਗਿਆ ਹੀ ਗਿਆ, ਕਿਉਂਕਿ ਮੇਰੇ ਆਪ ਦੇ ਨਾਂ ਤੇ ਜ਼ਮੀਨ ਘੱਟ ਸੀ, ਕਿਉਂਕਿ ਮੇਰੇ ਫਾਦਰ ਸਾਹਿਬ ਦੇ ਨਾਮ ਜ਼ਮੀਨ ਆ, ਮੇਰੀ ਮਾਤਾ ਦੇ ਨਾਮ ਮਤਲਬ ਜ਼ਮੀਨ ਹੈ। ਮੇਰੇ ਨਾਂ ਤੇ ਜ਼ਮੀਨ ਹੀ 2.5 ਕੇ 2.75 ਕਿੱਲੇ ਜ਼ਮੀਨ ਸੀ ਉਦੋਂ। ਮੇਰੇ ਤੇ ਉਹ 50-52 ਹਜ਼ਾਰ ਰੁਪਈਆ ਉਸ ਸੁਸਾਇਟੀ ਦਾ ਖੜਾ ਸੀ ਸਾਡਾ ਕਰਜ਼ਾ।
ਮਤਲਬ 2.5-3 ਕਿੱਲੇ ਜ਼ਮੀਨ ਤੁਹਾਡੇ ਨਾਮ ਤੇ ਸੀ, ਤੁਸੀਂ ਉਸ ਚੀਜ਼ ਦਾ ਲਾਹਾ ਲੈ ਲਿਆ।
ਗਵਰਨਮੈਂਟ ਨੇ ਦਿੱਤਾ।
ਗਵਰਨਮੈਂਟ ਨੇ ਤਾਂ ਹੀ ਦਿੱਤਾ ਨਾ ਜੇ ਤੁਸੀਂ ਆਪਣਾ ਰਿਕਾਰਡ ਪੇਸ਼ ਕੀਤਾ ਕਿ ਮੇਰੇ ਕੋਲ 2.5-3 ਕਿੱਲੇ ਜ਼ਮੀਨ ਦੇ ਨੇ ਜੀ, ਇੰਨਾ ਮੇਰੇ ਸਿਰ ਤੇ ਕਰਜ਼ਾ ਖੜਾ।
ਮੇਰੇ ਸਿਰ ਤੇ ਕਰਜ਼ਾ ਤੇ ਗਵਰਨਮੈਂਟ ਕਰੂਗੀ ਉਹਨੂੰ ਮਾਫ।
ਫਿਰ ਆਮ ਲੋਕਾਂ ਦੇ ਪਿੰਡਾਂ ਦੇ ਵਿੱਚ ਕਿਉਂ ਨਹੀਂ ਹੋਏ?
ਕਿਉਂ ਨਹੀਂ ਹੋਇਆ? ਮੇਰੇ ਪਿੰਡ 'ਚ 500 ਤੇ 69 569 ਵੋਟਾਂ ਹੈ ਮੇਰੇ ਪਿੰਡ ਤੇ, ਮੇਰੇ ਹਿਸਾਬ ਨਾਲ 125 ਤੋਂ 150 ਬੰਦੇ ਦਾ ਮੇਰੇ ਪਿੰਡ ਹੋਇਆ।
ਸਾਡੇ ਪਿੰਡ ਦੇ ਵਿੱਚ, ਸੰਗਰੂਰ ਦੇ ਵਿੱਚ ਪਿੰਡ ਆ ਭੱਟੀਵਾਲ, ਤੁਸੀਂ ਜਾ ਕੇ ਲੋਕਾਂ ਨੂੰ ਪੁੱਛ ਸਕਦੇ ਹੋ, ਕਿਸੇ ਦਾ ਕਰਜ਼ਾ ਮਾਫ ਨਹੀਂ ਹੋਇਆ।
ਬਿਲਕੁਲ ਹੋਇਆ। ਹਾਂ, ਕਹਿਣ ਨੂੰ ਇਹ ਜ਼ਰੂਰ ਆ। ਹੁਣ ਮੈਂ ਤਾਂ ਤੁਸੀਂ ਮੈਨੂੰ ਰਿਪੋਰਟ ਦਿਖਾ ਦਿਓ ਭੱਟੀਵਾਲ ਦੀ, ਕਿੱਥੇ ਕਰਜ਼ਾ ਨਹੀਂ ਹੋਇਆ, ਤੇ ਆਪਾਂ ਤੁਹਾਨੂੰ ਜਵਾਬ ਦੇ ਦਿੰਨੇ। ਕੱਢੋ ਰਿਪੋਰਟ।
ਤੁਹਾਨੂੰ ਉਹ ਰਿਪੋਰਟ ਵੀ ਦਿਖਾ ਦਾਂਗੇ, ਪੂਰਾ ਡਾਟਾ ਤੁਹਾਡੇ ਸਾਹਮਣੇ ਉਹ ਪੂਰਾ ਡਾਟਾ ਪੇਸ਼ ਕਰ ਦਾਂਗੇ ਕਿ ਨਹੀਂ ਹੋਇਆ ਕਰਜ਼ਾ ਮਾਫ।
ਨਹੀਂ, ਹੁਣੇ ਦਿਖਾਓ। ਨਹੀਂ,
ਮੈਂ ਆਮ ਲੋਕਾਂ ਦੇ ਵਿੱਚ ਉੱਥੇ ਵਿਚਰ ਕੇ ਦੇਖਿਆ।
ਮੈਂ ਤੁਹਾਨੂੰ ਦੱਸਦਾ ਵੀ ਵਰਬਲੀ ਮੈਂ ਤੁਹਾਨੂੰ ਇਹ ਗੱਲ ਕਹਿ ਸਕਦਾ ਵੀ ਭਗਵੰਤ ਸਿੰਘ ਮਾਨ ਨੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਤਾ। ਉਹ ਵਰਬਲੀ ਹੈ।
ਮੰਨਿਆ ਨਹੀਂ ਪਿਆ ਲੋਕਾਂ ਦਾ, ਨਹੀਂ ਪਿਆ ਕਿਸੇ ਦੇ ਖਾਤੇ 'ਚ ਨਹੀਂ ਪਿਆ।
ਉਹ ਵਰਬਲੀ ਹੈ, ਮੈਂ ਤੁਹਾਨੂੰ ਕਹਿ ਰਿਹਾ ਨਾ, ਉਹ ਵਰਬਲੀ ਹੈ, ਇਹ ਆਪਾਂ ਕਹਿ ਸਕਦੇ ਹਾਂ, ਪਰ ਮੰਨਿਆ ਉਹ ਜਾਊਗਾ ਜਿਹੜੀ ਚੀਜ਼ ਹੋਈ ਹੈ। ਮੰਨੀ ਉਹ ਜਾਣੀ ਹੈ ਨਾ ਜਿਹੜੀ ਚੀਜ਼ ਵਾਕਿਆ ਕਾਗਜ਼ਾਂ ਦੇ ਵਿੱਚ ਹੋਈ ਹੈ। ਹੁਣ ਵਰਬਲੀ ਹੈ, ਮੈਂ ਕਹਿ ਦਿੰਦਾ ਜੀ ਮੰਨ ਕੇ ਚਲੋ ਆਹ ਕੰਮ ਹੋਇਆ, ਜਾਂ ਹੁਣ ਮੈਂ ਕਹਿ ਦਿੰਦਾ captain amarinder singh ਨੇ ਮੰਨ ਕੇ ਚਲੋ ਵੀ ਕੋਈ ਬੋਰ ਦਿੱਤੇ ਸੀ, ਨਹੀਂ ਦਿੱਤੇ ਭਾਈ। ਬੋਰ ਦਿੱਤੇ ਆ, ਪਰ congress ਨੇ ਕਿਸੇ ਟਾਈਮ ਦਿੱਤੇ ਆ 18-18 ਹਜ਼ਾਰ ਰੁਪਏ 'ਚ ਕਿਸੇ ਨੂੰ ਬੋਰ ਦਿੱਤੇ ਆ, ਕਿਸਾਨਾਂ ਨੂੰ ਦਿੱਤੇ ਆ। ਮੈਂ ਜਿਹੜੀ ਕਿਸਾਨਾਂ ਦੀ ਤੁਹਾਡੇ ਨਾਲ ਗੱਲ ਕਰਦਾ ਨਾ, ਕਰਜ਼ੇ ਦੇ ਨਾਲ 18-18 ਹਜ਼ਾਰ ਰੁਪਏ 'ਚ ਅੱਜ ਤੱਕ ਇੱਕੋ ਹੀ ਗਵਰਨਮੈਂਟ ਆ, ਉਹ ਵੀ congress, ਜਿਨ੍ਹਾਂ ਨੇ 18,000 ਤੇ 200 ਰੁਪਏ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਬੋਰ ਅੱਜ 2-2 2.5-2.5 ਲੱਖ ਰੁਪਏ ਤੱਕ ਹੁੰਦਾ, 18-18 ਹਜ਼ਾਰ 'ਚ ਕਨੈਕਸ਼ਨ ਦਿੱਤੇ ਹੋਏ ਆ ਗਵਰਨਮੈਂਟ ਨੂੰ।
ਤੁਸੀਂ ਇਹ ਚੀਜ਼ ਮੰਨਦੇ ਹੋ ਕਿ captain amarinder singh ਨੇ ਕੰਮ ਕੀਤੇ ਸੀਗੇ ਜਦੋਂ ਮੁੱਖ ਮੰਤਰੀ ਹੁੰਦਾ ਸੀ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ?
ਬਿਲਕੁਲ ਕੀਤੇ ਸੀ।
ਫਿਰ congress ਨੇ captain amarinder singh ਨੂੰ ਬਾਹਰ ਦਾ ਰਸਤਾ ਕਿਉਂ
ਹੋ ਸਕਦਾ ਉਹਨਾਂ ਦਾ ਕੋਈ, ਹੁਣ ਮੰਨ ਕੇ ਚੱਲੋ ਜੇ captain amarinder singh ਆ, ਉਹਨਾਂ ਦੀ ਸੋਨੀਆ ਗਾਂਧੀ ਜੀ ਨਾਲ ਜਾਂ ਆਪਦੀ ਨਾਲ ਦੀ ਲੀਡਰਸ਼ਿਪ ਨਾਲ ਨਹੀਂ ਬਣ ਰਹੀ, ਤਾਂ ਨਾਰਮਲ ਗੱਲ ਉਹ ਵੀ ਪਾਰਟੀ ਛੱਡ ਸਕਦਾ, ਤੀਜਾ ਬੰਦਾ ਉਹਨੂੰ ਪਾਰਟੀ ਚੋਂ ਕੱਢ ਵੀ ਸਕਦਾ। ਇਹ ਤਾਂ ਆਮ ਗੱਲ ਹੈ, ਤਾਂ ਪਰਿਵਾਰਾਂ 'ਚ ਵੀ ਹੈ। ਇਹ ਹੋ ਸਕਦਾ ਕਈ ਵਾਰੀ ਮਾਂ-ਬਾਪ ਦੀ ਬਣਨੋਂ ਹਟ ਜਾਂਦੀ ਹੈ, ਕਈ ਵਾਰੀ ਮਾਂ-ਬਾਪ ਦੀ ਪੁੱਤ ਨਾਲ ਬਣਨੋਂ ਹਟ ਜਾਂਦੀ ਹੈ। ਇਹ ਤਾਂ ਆਮ, ਇਹ ਉਹ ਨਹੀਂ ਹੈਗਾ ਵੀ ਆਪਾਂ ਇਹ ਕਹਿ ਦਈਏ ਵੀ ਹਾਂਜੀ ਵੀ captain amarinder singh ਨੇ ਕੰਮ ਕੀਤੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ congress ਨੇ ਬਾਹਰ ਦਾ ਰਸਤਾ ਦਿਖਾਤਾ। ਉਹ ਇੱਕ ਕੋਈ ਹਾਈ ਕਮਾਂਡ ਦਾ ਉਹਨਾਂ ਨਾਲ ਹੋ ਸਕਦਾ ਆਪਦਾ ਕੋਈ ਰੌਲਾ ਹੋਵੇ।
ਕੱਢ ਸਕਦਾ, ਕਿਸੇ ਨੂੰ ਵੀ ਕੱਢ ਸਕਦੀ ਹੈ ਉਹ ਪਾਰਟੀ।
ਸਹਿਜ, congress ਦਾ ਇੱਕ ਸਟਾਰ ਪ੍ਰਚਾਰਕ ਨਵਜੋਤ ਸਿੰਘ ਸਿੱਧੂ ਸਿਆਸਤ ਦਾ ਇੱਕ ਵੱਡਾ ਨਾਮ ਨੇ।
ਬਹੁਤ ਵੱਡਾ।
ਨਵਜੋਤ ਸਿੰਘ ਸਿੱਧੂ ਅੱਜ ਪਾਰਟੀ ਤੋਂ ਪਾਸਾ ਕਰੀ ਬੈਠੇ ਨੇ।
ਨਵਜੋਤ ਸਿੰਘ ਸਿੱਧੂ ਪਾਰਟੀ ਤੋਂ ਪਾਸਾ ਨਹੀਂ ਕਰੀ ਬੈਠੇ, ਸੱਚੇ ਪਾਤਸ਼ਾਹ ਅਜਿਹਾ ਟਾਈਮ ਕਿਸੇ ਤੇ ਨਾ ਲਿਆਵੇ ਜਿਹੋ ਜਿਹਾ ਅੱਜ ਉਹਨਾਂ ਤੇ ਆ। ਉਹਨਾਂ ਦੀ ਧਰਮ ਪਤਨੀ ਕੈਂਸਰ ਦੀ ਪੀੜਤ ਸੀ, ਅੱਜ ਨਹੀਂ ਹੈ, ਰੱਬ ਨੇ ਉਹਨਾਂ ਦੇ ਪਰਿਵਾਰ ਤੇ ਚਲੋ ਮਿਹਰ ਕੀਤੀ ਆ, ਪਰ ਉਹ ਇਨਸਾਨ ਦੀ ਇੰਨੀ ਕੁ ਦਾਤ ਦੇਣੀ ਬਣਦੀ ਆ ਨਵਜੋਤ ਸਿੰਘ ਸਿੱਧੂ ਦੀ ਵੀ ਉਹਨਾਂ ਨੇ ਲੋਕਾਂ ਦੇ ਖੂਨ ਪਸੀਨੇ ਵਾਲੇ ਰੁਪਈਏ ਨੂੰ ਛੱਡ ਕੇ ਉਹ ਬੰਦੇ ਨੇ ਆਪਦੀ ਕੀਤੀ ਕਮੈਂਟਰੀ।
ਜੀ,
ਪਿੱਛੇ ਜੇ ਤੁਸੀਂ ਦੇਖਿਆ ਹੋਊਗਾ IPL ਦੇ ਵਿੱਚ ਉਹ ਬੰਦਾ ਕਮੈਂਟਰੀ ਕਰਦਾ ਰਿਹਾ।
ਜੀ ਜੀ ਜੀ।
ਸਿੱਧੂ ਸਾਹਿਬ ਨੇ ਕਮੈਂਟਰੀ ਕੀਤੀ, ਆਪਦਾ ਰੁਪਈਆ ਕਮਾਇਆ ਤੇ ਉਹਨਾਂ ਨੇ ਭਾਈ ਆਪਦਾ ਪਹਿਲਾਂ ਘਰ ਵੇਖਿਆ।
ਹੂੰ
ਹੁਣ ਨਵਜੋਤ ਸਿੰਘ ਸਿੱਧੂ ਤਾਂ ਹੋਵੇ ਬਰਨਾਲੇ ਇਲੈਕਸ਼ਨ 'ਚ ਰੈਲੀ ਕਰਦਾ, ਨਵਜੋਤ ਸਿੰਘ ਸਿੱਧੂ ਹੋਵੇ ਗਿੱਦੜਬਾਹੇ ਰੈਲੀ ਕਰਦਾ ਤੇ ਘਰ ਵਾਲੀ ਪਿੱਛੋਂ ਸਾਹਾਂ ਤੇ ਪਈ ਹੋਵੇ, ਦੱਸੋ ਜੀ ਤੁਹਾਡੇ ਰਿਸ਼ਤੇਦਾਰ ਤੁਹਾਨੂੰ, ਭੈਣ ਭਰਾ, ਤੁਹਾਡੇ ਆਪਦੇ ਪਰਿਵਾਰ ਤੇ ਤੁਹਾਡਾ ਆਪਦਾ ਜ਼ਮੀਰ ਤੁਹਾਨੂੰ ਕੀ ਕਹੂਗਾ?
ਹੂੰ ਹੂੰ ਹੂੰ
ਤੁਸੀਂ ਕਰ ਸਕਦੇ ਹੋ? ਨਹੀਂ ਕਰ ਸਕਦੇ, ਜਦੋਂ ਘਰੇ ਕੈਂਸਰ ਦਾ ਮਰੀਜ਼ ਪਿਆ ਹੋਵੇ।
ਨਹੀਂ ਕਰ ਸਕਦੇ। ਹੂੰ
ਸੋ ਬੜੀਆਂ ਗੱਲਾਂ ਅਜਿਹੀਆਂ ਮੈਂ ਤੁਹਾਨੂੰ ਇਹ ਕਹਿ ਰਿਹਾ, ਪਰਿਵਾਰਕ ਗੱਲਾਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਆਪਾਂ ਰਾਜਨੀਤੀ, ਹਮੇਸ਼ਾ ਹੀ ਮੈਂ ਇਹ ਗੱਲ ਕਹਿੰਦਾ ਹੁੰਦਾ ਵੀ ਘੱਟੋ ਘੱਟ ਜਿਹੜਾ ਆਪਦੇ ਨਾਲ ਰਹਿਣ ਵਾਲਾ ਪਰਿਵਾਰ ਆ, ਜਿਹੜਾ ਘੱਟੋ ਘੱਟ ਉਹਨਾਂ ਦਾ ਕੋਈ ਜੀਵਨ ਸਾਥੀ ਆ, ਨਾਰਮਲ ਗੱਲ ਆ ਬਾਈ, ਉਹਨਾਂ ਨੂੰ ਹਰੇਕ ਬੰਦੇ ਨੂੰ ਉਹ ਪਹਿਲਾਂ ਜੇ ਪਿਆ ਹੀ ਅਗਲਾ ਆਖਰੀ ਸਾਹਾਂ ਤੇ ਆ,
ਹੂੰ
ਉਸ ਬੰਦੇ ਲਈ ਆਪਦਾ ਪਰਿਵਾਰ ਜ਼ਰੂਰੀ ਆ। ਚਲੋ ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰ ਤੇ ਮਿਹਰ ਕਰੇ, ਦੁਬਾਰਾ ਉਹਨਾਂ ਨੂੰ ਕੋਈ ਇਹੋ ਜਿਹਾ ਸਾਈਨ ਜਿਹੜਾ ਹੈਗਾ ਨਾ ਆਵੇ, ਇਸ ਕਰਕੇ ਉਹ ਆਪਦੇ ਪਾਸੇ ਆ
ਸਹਿਜਪਾਲ, ਗੱਲ ਗਿੱਦੜਬਾਹਾ ਦੀ ਕਰਦੇ ਹਾਂ। ਗਿੱਦੜਬਾਹਾ ਦੇ ਵਿੱਚ ਤੁਹਾਡੇ ਸੂਬਾ ਪ੍ਰਧਾਨ raja warring ਦੇ ਧਰਮ ਪਤਨੀ ਖੜੇ ਨੇ ਤੇ ਉੱਥੇ 2012 ਤੋਂ 24 ਤੱਕ raja warring ਉੱਥੇ ਦੇ ਰਾਜੇ ਰਹੇ ਨੇ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ।
ਜੀ।
ਪਰ ਉੱਥੇ ਮੈਂ ਜਦੋਂ ਜਾਨਾ ਗਿੱਦੜਬਾਹੇ, ਦੇਖਦਾ ਕਿ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਦੇ ਬੁਰੇ ਹਾਲ ਨੇ।
ਨਹੀਂ, ਪਿੰਡਾਂ ਨੂੰ ਜੋੜਨ ਵਾਲੀਆਂ ਹੋ ਸਕਦਾ ਲਿੰਕ ਸੜਕਾਂ ਜਿਹੜੀਆਂ ਹੈਗੀਆਂ ਲਗਭਗ ਉਹ ਵੀ ਬਣੀਆਂ। ਪਿੰਡਾਂ ਦੇ ਵਿੱਚ ਜਿਹੜੀ ਲੋਕ ਟਾਈਲ ਆ ਉਹ ਵੀ ਹਰੇਕ ਪਿੰਡ ਦੇ ਵਿੱਚ ਲਗਭਗ ਲੱਗੀ ਵੀ। ਉਸ ਦਿਨ ਇੱਕ ਨੌਜਵਾਨ ਸੀ ਤੇ ਉਹਨੇ ਘਰ ਦੇ ਸਾਹਮਣੇ ਪੋਸਟਰ ਲਾਇਆ ਹੋਇਆ ਸੀਗਾ, ਉਹਨੇ ਲਿਖਿਆ ਸੀ ਵੀ ਸਾਡੇ ਸੌਰੀ ਇਹਦੇ ਵਿੱਚ ਗਲੀ ਦੇ ਵਿੱਚ ਕੋਈ ਵੀ ਲੀਡਰ ਹੈਗਾ ਜਿਹੜਾ ਉਹ ਵੋਟ ਮੰਗਣ ਨਾ ਆਵੇ, ਚਾਹੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਸੱਜਣਾ ਤੇਰਾ ਗੁੱਸਾ, ਮੈਂ ਕਿਹਾ ਸੱਜਣਾ ਤੇਰਾ ਗੁੱਸਾ ਕੀ ਹੈ ਵੀ ਮਤਲਬ ਵੀ ਤੇਰੇ ਕੀ ਨਹੀਂ ਹੋਇਆ ਜਾਂ ਕੀ ਤੇਰਾ ਕੰਮ ਹੈ?
ਹੂੰ ਹੂੰ
ਉਹ ਕਹਿੰਦਾ ਵੀ ਸਾਨੂੰ ਸਰਕਾਰ ਨੇ ਆਖੇ ਕਿਸੇ, ਅਸੀਂ ਪੜ੍ਹੇ ਲਿਖੇ ਹਾਂ, ਸਾਨੂੰ ਸਰਕਾਰ ਨੇ ਨੌਕਰੀ ਨਹੀਂ ਦਿੱਤੀ, ਸਾਡੀ ਭਰਤੀ ਨਹੀਂ ਹੋਈ।
ਹੂੰ
ਸਮਝ ਗਏ? ਕੁਛ ਚੀਜ਼ਾਂ ਜਿਵੇਂ ਹੁਣ ਆਪਾਂ ਇਹ ਕਹਿ ਦਈਏ, ਹੁਣ ਨੌਕਰੀ ਭਰਤੀ ਅੱਜ ਕਰਨੀ ਆ ਭਗਵੰਤ ਸਿੰਘ ਮਾਨ ਨੇ, ਜਿਹਨੇ 32,000 ਰੁਪਈਏ ਆ 32,000 ਮੁਲਾਜ਼ਮਾਂ ਦੇ ਜਿਹਨੇ ਪੋਸਟਰ ਲਾਏ ਆ, ਤੇ raja warring ਨਹੀਂ ਨਾ ਕਰ ਸਕਦਾ।
ਹੂੰ ਹੂੰ
ਪਰ ਉਹਨੇ ਇੱਕ ਗੱਲ ਕਹੀ ਸੀ, ਉਹ ਕਹਿੰਦਾ ਵੀ ਸਾਡੀਆਂ ਗਲੀਆਂ ਨਾਲੀਆਂ, ਸਾਡੀਆਂ ਇਹ ਮਤਲਬ ਆਹ ਹੋ ਗਈਆਂ, ਲਾਈਟ ਸਿਸਟਮ ਹੋ ਗਿਆ, ਲੋਕ ਟਾਈਲ ਹੋ ਗਈਆਂ, ਸਾਡੀਆਂ ਸੜਕਾਂ ਕਹਿੰਦਾ ਇਹੋ ਜਿਹੀਆਂ, ਕਹਿੰਦਾ ਦੁਪਹਿਰੇ ਭਾਵੇਂ 1 ਵਜੇ ਆ ਕੇ ਬੰਦਾ ਸੜਕ ਵੱਲ ਮੂੰਹ ਕਰਕੇ ਖੜ੍ਹ ਜੇ ਤੇ ਕਹਿੰਦਾ ਆਪਦਾ ਮੂੰਹ ਵੇਖ ਸਕਦਾ ਵੀ ਮੇਰੇ ਮੂੰਹ ਤੇ ਕੋਈ ਮਿੱਟੀ ਤਾਂ ਨਹੀਂ ਪਈ ਵੀ।
ਹੂੰ
ਇੰਨੀ ਉਸ ਬੰਦੇ ਨੇ। ਤੇ ਗਿੱਦੜਬਾਹਾ ਹੀ ਇੱਕ ਅਜਿਹਾ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵਧੀਆ ਹਸਪੀਟਲ ਬਣਿਆ ਹੋਇਆ ਗਿੱਦੜਬਾਹਾ, ਤੇ ਪਰ ਉਹ ਅੱਜ ਨਹੀਂ ਚੱਲ ਰਿਹਾ, ਅੱਜ ਨਹੀਂ ਚੱਲ ਰਿਹਾਗਾ।
ਹੂੰ ਹੂੰ
ਐਵੇਂ ਮੈਂ ਕਹਿ ਦਿਆਂ ਵੀ ਅੱਜ ਚੱਲਦਾ, ਅੱਜ ਉੱਥੇ ਕੋਈ ਡਾਕਟਰ ਨਹੀਂ, ਗਿੱਦੜਬਾਹਾ ਹਸਪੀਟਲ ਕੁਛ ਵੀ ਨਹੀਂ ਹੈ।
ਉਹ ਜ਼ਿੰਮੇਵਾਰੀ ਕਿਹਦੀ ਹੈ ਉਹਨੂੰ ਚਲਾਉਣ ਦੀ?
ਭਗਵੰਤ ਸਿੰਘ ਮਾਨ ਦੀ।
ਉਹਨਾਂ ਦੇ ਨਾਲ ਸਿਹਤ ਮੰਤਰੀ ਦੀ।
ਉੱਥੇ ਦੇ ਹਲਕੇ ਦਾ ਰਾਜ ਦੇਖੀਏ ਤਾਂ ਹਲਕੇ ਦਾ ਰਾਜ ਤਾਂ congress
ਹਲਕੇ ਦਾ ਰਾਜ ਮੈਂ ਤੁਹਾਨੂੰ ਦੱਸਦਾ, ਇੱਕ ਸਰਪੰਚ ਹੁੰਦਾ ਪਿੰਡ ਦਾ, ਪਿੰਡ ਦਾ ਸਰਪੰਚ ਆਪਦੇ ਪਿੰਡ ਦੇ ਵਿੱਚ ਲੱਖ ਚਾਹ ਲੇ ਵੀ ਮੈਂ ਆਪਦੇ ਪਿੰਡ ਨੂੰ ਕੰਮ ਕਰਾਉਣਾ। ਹੁਣ ਜ਼ਰੂਰ ਗਵਰਨਮੈਂਟ ਨੇ ਕਰਤਾ, ਮਤਲਬ 13ਵਾਂ ਵਿੱਤ ਕਮਿਸ਼ਨ 14ਵਾਂ ਹੋ ਗਿਆ, ਨਾਲ ਬਲਾਕ ਸੰਮਤੀ ਹੋ ਗਈ, ਨਾਲ ਜ਼ਿਲ੍ਹਾ ਪ੍ਰੀਸ਼ਦ ਦੀਆਂ ਮਤਲਬ ਜਿਹੜੀਆਂ ਟੈਂਕੀਆਂ ਦੇ ਦਿੰਦੇ ਆ ਨਾਲ ਪਿੰਡਾਂ 'ਚ ਪਾਣੀ ਵਾਲੀਆਂ। ਹੁਣ ਜ਼ਰੂਰ ਗਵਰਨਮੈਂਟ ਨੇ ਸਿੱਧਾ ਕਰਤਾ ਵੀ ਸੈਂਟਰ ਗਵਰਨਮੈਂਟ ਸਰਪੰਚਾਂ ਕੋਲੇ ਰੁਪਈਏ ਪਹੁੰਚਾਉਣ ਲੱਗ ਪਈ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵੀ ਸਰਪੰਚ ਵੀ ਲੀਡਰ ਤੋਂ ਬਾਹਰ ਹੋ ਕੇ ਪਿੰਡ ਦੇ ਕੰਮ ਨਹੀਂ ਕਰਾ ਸਕਦਾ ਹੁੰਦਾਗਾ, ਕਿਉਂਕਿ ਠਿੱਠ ਕੀਤਾ ਜਾਂਦਾ ਵੀ ਜਾਂ ਤੂੰ ਸਾਡੇ ਵੱਲ ਆ ਜਾ। ਹੁਣ ਜਾਂ ਤਾਂ ਫਿਰ ਇਹ ਹੋਊਗਾ ਵੀ raja warring ਜਾ ਕੇ ਭਗਵੰਤ ਸਿੰਘ ਮਾਨ ਦੇ ਪੈਰਾਂ 'ਚ ਪੈ ਜੇ, ਉਹਨੂੰ ਕਵੇ ਮੈਂ ਤੇਰੇ ਨਾਲ ਆਪਣਾ ਤੇਰੀ ਆ ਝਾੜੂ ਪਾਰਟੀ 'ਚ, ਫਿਰ ਹਾਂ ਭਗਵੰਤ ਸਿੰਘ ਮਾਨ ਮੈਨੂੰ ਲੱਗਦਾ ਵੀ ਉਹਦੇ ਕੰਮ ਕਰਾਊਗਾ, ਪਰ ਮੈਨੂੰ ਨਹੀਂ ਲੱਗਦਾਗਾ ਵੀ ਭਗਵੰਤ ਮਾਨ ਕਰਵਾਊਗਾ ਵੀ। ਹਾਂ, ਹੁਣ ਇਹ ਜ਼ਰੂਰ ਹੈ ਵੀ ਡਿੰਪੀ ਢਿੱਲੋਂ ਬੇਸ਼ੱਕ ਹਲਕਾ ਇੰਚਾਰਜ ਹੀ ਹੈ। ਸਭ ਤੋਂ ਪਹਿਲਾਂ ਆਪਾਂ ਅੱਗੇ ਕਹਿੰਦੇ ਆ ਸਿਹਤ, ਸਿੱਖਿਆ, ਰੁਜ਼ਗਾਰ, ਇਹ ਤਿੰਨ ਚੀਜ਼ਾਂ ਹੀ ਹੁੰਦੀਆਂ, ਪਹਿਲਾਂ ਸਿਹਤ ਹੀ ਚਲਾ ਲੈਂਦਾ ਉੱਥੋਂ।
ਤੁਸੀਂ ਭਗਵੰਤ ਮਾਨ ਦੀ ਗੱਲ ਕੀਤੀ ਆ, ਜਦੋਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ, raja warring ਉਹਨਾਂ ਨੂੰ ਮਿਲਣ ਜਾਂਦੇ ਨੇ, ਉਦੋਂ ਤਾਂ ਜੱਫੀ ਇਸ ਢੰਗ ਦੀ ਪਈ ਸੀ ਕਿ ਨਜ਼ਦੀਕੀਏ ਬਹੁਤ ਨੇ, ਸਾਨੂੰ ਵੀ ਦੇਖ ਕੇ ਲੱਗ ਰਿਹਾ ਸੀਗਾ ਕਿ ਗਿੱਦੜਬਾਹਾ ਦਾ ਹੁਣ ਵਿਕਾਸ ਪੱਕਾ ਗਾ।
ਜਿਹੜੀ ਬਣਦੀ ਦੀ ਆਪਾਂ ਗੱਲ ਕਰਦੇ ਆ, ਇਹ ਹੁੰਦੀ ਆਪਣੀ ਕਿਸੇ ਵੀ, ਕਿਉਂਕਿ ਜਿਹੜੀ ਰਾਜਨੀਤੀ ਹੈ ਨਾ, ਰਾਜਨੀਤੀ ਰੰਜਿਸ਼ ਦੀ ਨਹੀਂ ਹੁੰਦੀ, ਰਾਜਨੀਤੀ ਹੁੰਦੀ ਕੰਮਾਂ ਦੀ। ਹੁਣ ਮੰਨ ਕੇ ਚਲੋ ਅਕਾਲੀ ਦਲ ਦੇ ਬਹੁਤ ਲੀਡਰ ਹੈ, ਬਹੁਤ ਜ਼ਿਆਦਾ ਲੀਡਰ ਆ ਅਕਾਲੀ ਦਲ ਦੇ, ਜਿਨ੍ਹਾਂ ਦੀ ਮੈਂ ਤੁਹਾਨੂੰ ਆਪਦੀ ਕਹਿ ਦਿੰਦਾ, ਜਿਨ੍ਹਾਂ ਦੇ ਵਿਆਹ ਸ਼ਾਦੀਆਂ ਤੇ ਵੀ ਜਾਈਦਾ, ਬਣਦੀ ਵੀ ਹੈ। ਆਮ ਆਦਮੀ ਪਾਰਟੀ ਦੇ ਬਹੁਤ ਲੀਡਰ ਆ ਜਿਨ੍ਹਾਂ ਨਾਲ ਬਣਦੀ ਵੀ ਹੈ। ਸਾਡੇ ਹਲਕੇ ਦਾ ਹੀ ਐਮਐਲਏ ਆ ਗੋਲਡੀ, ਮੇਰਾ ਦੋਸਤ ਹੈ, ਉਹਦੇ ਵਿਰੋਧ ਅਸੀਂ ਆਪਣਾ ਪ੍ਰਚਾਰ ਕਰਦੇ ਹਾਂ ਤਾਂ ਉਹਨੂੰ ਹਰਾਉਣ ਤੇ ਵੀ ਸਾਡਾ ਜ਼ੋਰ ਲੱਗਦਾ, ਮੇਰਾ ਦੋਸਤ ਆ ਉਹ। ਪਰ ਇਹਦਾ ਮਤਲਬ ਇਹ ਨਹੀਂ ਨਾ, ਹਾਂ ਉਹ ਆਪਦੇ ਕੰਮ ਕਰਕੇ ਦਿਖਾਵੇ ਵੀ ਆਹ ਮੇਰਾ ਰਿਪੋਰਟ ਕਾਰਡ ਆ, ਅਸੀਂ ਆਪਦੇ ਦੱਸ ਦਾਂਗੇ ਵੀ ਆਹ ਸਾਡਾ ਰਿਪੋਰਟ ਕਾਰਡ ਆ।
ਸਹਿਜ, ਲਾਸਟ ਸਵਾਲ ਆ, ਅਕਾਲੀ ਦਲ ਇਸ ਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਆ, ਕੀ ਲੱਗਦਾ ਕਿ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਸੀ ਕਿਹੜੀ ਪਾਰਟੀ ਕਿੰਨੀ ਕਨਵਰਟ ਹੋ ਸਕਦਾ?
ਦੇਖੋ, ਅਕਾਲੀ ਦਲ ਜਿਹੜਾ ਹੈਗਾ, ਇਹਨਾਂ ਦਾ ਵੋਟ ਜਿਹੜਾ ਹੈਗਾ, ਜਿਹੜੀ ਤਾਂ ਸੱਚੀਆਂ ਵੋਟਾਂ ਸੀ ਇਹਨਾਂ ਨਾਲ ਕੋਈ ਪੁਰਾਣੀਆਂ ਖੜੀਆਂ, ਉਹ ਹੋ ਸਕਦਾ ਹੈ ਵੀ ਮੰਨ ਕੇ ਚਲੋ ਜਿੱਥੇ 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 ਮਾਨ ਸਾਹਿਬ ਨੇ ਕੈਂਡੀਡੇਟ ਆਪਦੇ ਠੱਲੇ ਆ ਉਹਨਾਂ ਨੂੰ ਪੈ ਸਕਦੀ ਹੈ। ਬਾਕੀ ਰਹੀ ਗੱਲ ਦੂਜੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਇਲੈਕਸ਼ਨ ਤਾਂ ਸਿਰਫ ਇਸੇ ਕਰਕੇ ਨਹੀਂ ਲੜਿਆ ਗਿਆ ਕਿਉਂਕਿ ਇਹਨਾਂ ਨੇ ਬੀਜੇਪੀ ਨੂੰ ਦਿੱਤੀ ਆ ਥਾਂ, ਕਿਉਂਕਿ ਬੀਜੇਪੀ ਨੇ ਲਈਆਂ ਸੀਗੀਆਂ ਆਪਣਾ ਐਮਪੀ ਇਲੈਕਸ਼ਨ ਦੇ ਵਿੱਚ ਸਭ ਤੋਂ ਮੇਰੇ ਹਿਸਾਬ ਨਾਲ ਬਰੋਬਰ ਹਰੇਕ ਜਗ੍ਹਾ ਤੇ ਬਰੋਬਰ ਟਾਕਰਾ ਲੈ ਕੇ ਇਹਨਾਂ ਨੇ ਇਲੈਕਸ਼ਨ ਲੜੇ ਆ। ਵਿੱਚ ਆਪਾਂ ਚਲੋ ਡੇਰਾ ਬਾਬਾ ਨਾਨਕ ਦੀ ਗੱਲ ਨਹੀਂ ਕੀਤੀ, ਨਹੀਂ ਤਾਂ ਮੈਂ ਤੁਹਾਨੂੰ ਉਹਦੇ ਬਾਰੇ ਦੱਸਣਾ ਸੀਗਾ। ਇਹਨਾਂ ਨੇ ਬੀਜੇਪੀ ਨੂੰ ਰਸਤਾ ਖੁੱਲ੍ਹਾ ਕੀਤਾ ਵੀ ਤੁਹਾਡੇ ਤੋਂ ਜਿੰਨੀ ਵੋਟ ਸਾਡੀ ਪੁਰਾਣੀ ਕੱਢੀ ਜਾਂਦੀ ਹੈ, ਕਿਉਂਕਿ ਇੱਕ ਪਰਿਵਾਰ ਦੇ ਦੋ ਮੈਂਬਰ ਸੀਗੇ ਬੀਜੇਪੀ ਅਕਾਲੀ ਦਲ, ਵੋਟ ਜਿੰਨੀ ਇਹਨਾਂ ਨੇ ਕਨਵਰਟ ਕਰਾਉਣੀ ਆ, ਫੋਨ ਕਰਾ ਕਰਾ ਕੇ ਸੁਖਬੀਰ ਸਿੰਘ ਬਾਦਲ ਨੇ ਉਹ ਸਾਰੀ ਪਾਉਣੀ ਆ ਬੀਜੇਪੀ ਨੂੰ।
ਮਤਲਬ ਅੰਦਰੋਂ ਗਤੀ ਗੇਮ ਚੱਲ ਰਹੀ ਹੈ,
ਸ਼ੁਰੂ ਤੋਂ ਹੀ ਇਕੱਠੇ ਆ ਇਹ, ਅੱਜ ਤੱਕ ਇਕੱਠੇ ਆ।
ਸਹਿਜ, ਦੇਖਿਆ ਜਾਵੇ ਪਹਿਲਾਂ ਐਮਪੀ ਅੰਮ੍ਰਿਤਪਾਲ ਦੇ ਸਾਥੀਆਂ ਨੇ ਐਲਾਨ ਕਰਤਾ ਸੀ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਉਤਰਾਂਗੇ, ਬੇਸ਼ੱਕ ਬਾਅਦ ਦੇ ਵਿੱਚ ਫੈਸਲਾ ਬਦਲ ਲਿਆ ਗਿਆ। ਕੀ ਲੱਗਦਾ ਜੇ ਡੇਰਾ ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ ਜਾਂ ਜਿਹੜੇ ਬਾਕੀ ਸਾਥੀ ਸੀ ਚੋਣ ਮੈਦਾਨ ਦੇ ਵਿੱਚ ਉਤਰਦੇ, congress ਨੂੰ ਕਿੰਨਾ ਕੁ ਫਰਕ ਪੈਣਾ ਸੀ?
ਪਾਰਟੀ ਹਰੇਕ ਨੂੰ ਫਰਕ ਪੈਣਾ ਸੀ, ਕਿਉਂਕਿ ਜਦੋਂ ਕੋਈ ਵੀ ਕੈਂਡੀਡੇਟ ਖੜਦਾ ਵੋਟ ਸ਼ੇਅਰ ਤਾਂ ਘਟਣਾ ਹੀ ਘਟਣਾ। congress ਨੂੰ ਤਾਂ ਫਰਕ ਪੈਣਾ ਹੀ ਪੈਣਾ, ਹਰ ਇੱਕ ਪਾਰਟੀ ਨੂੰ ਫਰਕ ਪੈਣਾ ਸੀ। ਤੇ ਮੇਰਾ ਤਾਂ ਇਹ ਕਹਿਣਾ ਵੀ ਇਲੈਕਸ਼ਨ ਲੜਨਾ ਚਾਹੀਦਾ ਸੀ, ਜ਼ਰੂਰੀ ਸੀ ਇਲੈਕਸ਼ਨ ਲੜਨਾ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ, ਉਹ ਸਿਆਣੇ ਕਹਿੰਦੇ ਵੀ ਇਹ ਜਿੱਤਾਂ ਹਾਰਾਂ ਲਈ ਆਪਾਂ ਇਲੈਕਸ਼ਨ ਨਹੀਂ ਲੜਦੇ ਕਿ ਘੱਟੋ ਘੱਟ ਆਪਾਂ ਆਪਦਾ ਇੱਕ ਟੋਕਨ ਸਿੱਟ ਕੇ ਕਹਿ ਸਕਦੇ ਹੁੰਦੇ ਵੀ ਅਸੀਂ ਵੀ ਹੈਗੇ ਆ। ਹੁਣ ਸਰਬਜੀਤ ਸਿੰਘ ਖਾਲਸਾ ਸੀ, ਕਿੰਨੇ ਇਲੈਕਸ਼ਨ ਉਹਨਾਂ ਨੇ ਹਰੇ ਆ, ਉਹਨਾਂ ਨੇ ਇਲੈਕਸ਼ਨ ਹਰੇ। ਚਲੋ ਮੈਂ ਉਹਨਾਂ ਤੇ ਪਰਸਨਲ ਟਿੱਪਣੀ ਕੋਈ ਨਹੀਂ ਕਰਨਾ ਚਾਹੁੰਦਾ, ਠੀਕ ਹੈ, ਚਲੋ ਆਪਦਾ ਇਲੈਕਸ਼ਨ ਜਿੱਤੇ ਆ ਉੱਥੋਂ ਆਪਦਾ ਫਰੀਦਕੋਟ ਤੋਂ। ਤੇ ਸਭ ਤੋਂ ਸਟਰੋਂਗ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਲਿਆਂਦਾ ਸੀ ਕਰਮਜੀਤ ਅਨਮੋਲ, ਉਹ ਵੀ ਉੱਥੇ ਉੱਥੇ ਲਿਆਂਦਾ ਉਹਨਾਂ ਨੇ।
ਹਾਰ ਗਏ। ਬਿਲਕੁਲ
ਤੇ ਬਣੀ ਕੀ ਵੇਵ, ਅੰਮ੍ਰਿਤਪਾਲ ਦੀ ਵੇਵ ਬਣੀ, ਉਸੇ ਵੇਵ ਨੇ ਸਰਬਜੀਤ ਸਿੰਘ ਖਾਲਸਾ ਨੂੰ ਧੱਕ ਕੇ ਹੋਰ ਤਾਂ ਕਰਤਾ। ਉਹ ਬੰਦੇ ਨੇ ਪੱਬ ਨਹੀਂ ਲੱਗਣ ਦਿੱਤੇ ਕਿਸੇ ਵੀ ਕੈਂਡੀਡੇਟ ਦੇ, ਨਾ congress ਦੇ, ਨਾ ਕੋਈ ਆਪ ਦੇ, ਨਾ ਕੋਈ ਅਕਾਲੀ ਦਲ ਦੇ। ਤਾਂ ਵਲਟੋਏ ਜ਼ਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਬੰਦਿਆਂ ਨੇ, ਕਿਉਂਕਿ ਹਵਾ ਹੋ ਸਕਦਾ ਜੀ ਐਤਕੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਇਲੈਕਸ਼ਨ ਲੜਦੇ, ਵੇਵ ਦਾ ਕੋਈ ਪੰਜਾਬ 'ਚ ਪਤਾ ਨਹੀਂ ਲੱਗਦਾ। ਤੇ ਦੂਜਾ ਨੰਬਰ ਤੁਹਾਡੇ ਵਰਗੇ ਭਰਾ ਜਿਹੜੇ ਆ ਮੀਡੀਆ ਤੇ ਆ, ਤੇ ਤੀਜੇ ਨੰਬਰ ਤੇ ਜਿਹੜੇ ਘਰੇ ਬੈਠੇ ਰਜਾਈਆਂ 'ਚ ਸੋਸ਼ਲ ਮੀਡੀਆ ਵਾਲੇ, ਇਹ ਰਾਤੋਂ ਰਾਤ ਸਰਕਾਰ ਬਦਲ ਦਿੰਦੇ ਇਹ ਬੰਦੇ।
ਬਿਲਕੁਲ।
ਜਦੋਂ ਇੱਕ ਦੇ ਹੱਕ 'ਚ ਆਪਣਾ ਪੋਸਟਾਂ ਆਹ ਪੈਣ ਲੱਗ ਪੈਂਦੀਆਂ, ਤੜਕੇ ਨੂੰ ਡੱਬੇ ਹੀ ਬਦਲ ਜਾਂਦੇ ਆ ਵੀ ਵੋਟਾਂ ਪੈਣੀਆਂ ਕਿਹਨੂੰ ਸੀ ਤੇ ਪੈ ਕਿਹਨੂੰ ਗਈਆਂ।
ਬਿਲਕੁਲ।
ਸਰਬਜੀਤ ਸਿੰਘ ਖਾਲਸਾ ਨੇ ਗੱਲ ਕਹੀ ਸੀ, ਉਹ ਆਂਦਾ ਵੀ ਮੈਂ ਇਹ ਨਹੀਂ ਸੋਚਿਆ ਸੀਗਾ, ਆਂਦਾ ਵੀ ਮੈਂ ਤਾਂ 5-7 ਹਜ਼ਾਰ ਰੁਪਈਆ ਲੈ ਕੇ ਆਂਦਾ ਵੀ ਅਸੀਂ ਆ ਤਾਂ ਆਪਦਾ ਇਕੱਲਾ ਫਾਈਲ ਭਰ ਕੇ ਆ ਗਏ ਸੀ। ਇਹ ਜ਼ਰੂਰ ਸੋਚਿਆ ਸੀ ਵੀ ਇਲੈਕਸ਼ਨ ਲੜ ਕੇ ਕੋਈ ਸਾਨੂੰ 500, 700, 5000, 7000, 10,000 ਵੋਟ ਪੈ ਜਾਊਗੀ, ਪਰ ਉਹ ਆਂਦਾ ਸੀ ਇਹ ਨਹੀਂ ਸੋਚਿਆ ਸੀ ਵੀ ਆਹ ਜਿਹੜਾ ਹੜ੍ਹ ਹੀ ਆ ਗਿਆ ਵੋਟਾਂ ਵਾਲਾ।
ਬਿਲਕੁਲ।
ਇਲੈਕਸ਼ਨ ਜ਼ਰੂਰ ਲੜਨਾ ਚਾਹੀਦਾ ਸੀਗਾ।
ਤਾਂ ਬਹੁਤ ਬਹੁਤ ਧੰਨਵਾਦ ਸਹਿਜ ਸਮਾਂ ਕੱਢਣ ਦੇ ਲਈ। ਤਾਂ ਇਹ congress ਆਗੂ ਸਾਡੇ ਨਾਲ ਮੌਜੂਦ ਸੀ। ਦਾਅਵੇ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ ਜਿੱਤ ਦੇ ਝੰਡੇ ਗੱਡਣ ਦੀਆਂ, ਹੁਣ ਲੋਕ ਫਤਵਾ ਕਿਹਦੇ ਹੱਕ ਦੇ ਵਿੱਚ ਦਿੰਦੇ ਨੇ ਇਹ ਤਾਂ 23 ਨਵੰਬਰ ਤੋਂ ਬਾਅਦ ਹੀ ਤਸਵੀਰ ਸਾਫ਼ ਹੋ ਪਾਵੇਗੀ।